ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸਟੇਟਮੈਂਟ ਦਿੱਤੀ ਹੈ ਰੈਲੀਆਂ ਦੇ ਵਿੱਚ ਕਿ ਜਦੋਂ ਤੱਕ ਮੈਂ ਪ੍ਰਧਾਨ ਆ ਪਾਰਟੀ ਦਾ, ਮੈਂ ਤਲਬੀਰ ਗਿੱਲ ਨੂੰ ਅਕਾਲੀ ਦਲ 'ਚ ਨਹੀਂ ਵੜਨ ਦੂੰ।
ਮਤਲਬ ਡਰਾਵੇ ਮਾਰਦੇ ਸਾਨੂੰ ਤੁਸੀਂ, ਡਰਨ ਵਾਲੇ ਅਸੀਂ ਤੁਹਾਡੇ ਤੋਂ? ਕਮਾਲ ਹੋ ਗਈ ਯਾਰ, ਜਾ ਜਾ ਕੇ ਆਪਦਾ ਕੰਮ ਕੁਮ ਕਰੋ। ਭਾਈ ਤੇਰੀ ਪਾਰਟੀ 'ਚ ਲੈਣ ਕਿੰਨੇ ਆਉਣਾ? ਪ੍ਰਾਈਵੇਟ ਲਿਮਟਿਡ ਕੰਪਨੀ ਆ ਤੁਹਾਡੀ, ਅਸੀਂ ਤਾਂ ਬਿਲਕੁਲ ਨਹੀਂ ਆਉਂਦੇ। ਨਿਆਣੇ ਵਾਲੀਆਂ ਗੱਲਾਂ ਕਰਕੇ ਗਏ। ਇਹ ਕੋਈ ਸਕੂਟਰ ਸੀਗਾ, ਇਹ ਜਹਾਜ਼ਾਂ 'ਚ ਜੰਮੇ ਆ, ਇਹਨਾਂ ਕੋਲ ਕੀ ਸੀਗਾ? ਮੈਂ ਬਾਦਲ ਸਾਹਿਬ ਦੇ ਘਰ ਗਿਆ, ਉੱਪਰੋਂ ਛੱਤ ਤੋਂ ਉੱਪਰੋਂ ਏਡੇ ਏਡੇ ਸੀਮੈਂਟ ਦੇ ਖੇਪੜ ਡਿੱਗੇ ਸੀਗੇ। ਇਹ ਵੀਹ ਪਰਸੈਂਟ ਇੱਜ਼ਤ ਕਰੇ, ਮੈਂ ਉਹਨੂੰ ਸੱਤਰ ਪਰਸੈਂਟ ਇੱਜ਼ਤ ਵੱਧ ਵੱਧ ਕੇ ਦੇਣਾ। ਤੇ ਜੇ ਕੋਈ ਸਾਡੀ ਆ ਕੇ ਜਾਤੀ ਤੌਰ ਤੇ ਮੇਰੇ ਖਿਲਾਫ ਬੋਲੂਗਾ ਤੇ ਮੈਂ ਤਾਂ ਫਿਰ ਇਹੋ ਜਿਹਾ ਬੀਜੂਗਾ ਕਿ ਯਾਦ ਪਿਆ ਕਰੂਗਾ। ਇੱਕ ਬੰਨੇ ਇਹ ਬਿਕਰਮ ਸਿੰਘ ਮਜੀਠੀਆ ਦੇ ਗਵਾਹਾਂ ਨੂੰ ਕਹਿੰਦਾ ਬਹੁ ਨਾ ਤਕੜੇ ਹੋ ਜਾਓ, ਇੱਕ ਬੰਨੇ ਉਹਦੇ ਹੱਕ 'ਚ ਪ੍ਰਚਾਰ ਰੈਲੀਆਂ ਕਰਨ ਆ ਗਏ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਗਵਾਹ ਨੂੰ, ਕੱਲ੍ਹ ਨੂੰ ਤੁਹਾਡੇ ਖਿਲਾਫ ਡੈਫਾਮੇਸ਼ਨ ਨਾ ਭੇਜ ਦੇਣ।
ਤੇ ਬਿਲਕੁਲ ਬੜਾ ਕੁਝ ਕਹਿੰਦਾ ਆ। ਛੱਡੋ, ਮੈਂ ਮੈਨੂੰ ਇਹਨਾਂ ਦਾ ਕੋਈ ਡਰ ਨਹੀਂ ਡੈਫਾਮੇਸ਼ਨ ਦਾ। ਇਹਨਾਂ ਇਹ ਇਹ ਕੋਈ ਇਹ ਬੰਦੇ ਬਹੁਤ ਸੀਰੀਅਸ ਹੈ,
ਨਹੀਂ, ਤੁਸੀਂ ਵੀ ਸੀਰੀਅਸ ਐਲੀਗੇਸ਼ਨ ਲਾਇਆ ਨਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਗਵਾਹ ਨੇ ਖਿਲਾਫ ਉਹਨਾਂ ਨੂੰ ਬੂਸਟ ਕਰ ਰਿਹਾ, ਕਿ ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਕਿ ਬਿਕਰਮ ਮਜੀਠੀਆ ਗ੍ਰਾਫ ਵਧੇ।
ਤੇ ਕਈ ਕੁਝ ਕਰ ਰਹੇ ਆ। ਕੱਲ੍ਹ ਪਰਸੋਂ ਦਾ ਕਹਿੰਦੇ ਆ, ਪਹਿਲਾਂ ਸੀਰੀਅਸ ਤੇ ਹੋ ਜਾਓ ਤੁਸੀਂ। ਇੱਥੇ ਦਿਲੋਂ ਆਏ ਜੇ ਕਿ ਉੱਪਰੋਂ ਉੱਪਰੋਂ ਆਏ ਜੇ, ਰਿਸ਼ਤੇਦਾਰੀ ਤੌਰ ਤੇ ਆਏ ਜੇ ਕਿ ਜਾਂ ਪਾਰਟੀ ਤੌਰ ਤੇ ਆਏ ਜੇ? ਇਹਨਾਂ ਨੂੰ ਰੱਬ ਦੀ ਮਾਰ ਵੱਜੀ ਹੈ। ਤੇ ਜਿਹੜਾ ਜਿਹੜੇ ਗੁਰੂ ਦੇ ਦੋਖੀ ਆ, ਇਹ ਭੁੱਲ ਜਾਣ, ਇਹ ਕਦੇ ਇਹ ਦੁਬਾਰਾ ਕਿਤੇ ਇਹਨਾਂ ਦਾ ਸਮਾਂ ਆ ਸਕਦਾ ਤੇ ਭੁੱਲ ਜਾਣ।
ਬਿਕਰਮ ਸਿੰਘ ਮਜੀਠੀਆ ਦੇ ਨਾਲ ਕੋਈ ਹਮਦਰਦੀ ਲੋਕ ਕਰਦੇ ਨੇ ਕਿ ਭਾਈ ਜੇਲ੍ਹ 'ਚ ਇੰਨਾ ਸਮਾਂ ਹੋ ਗਿਆ। ਰਾਜਾ ਵੜਿੰਗ ਨੇ ਆਊਟ ਕਰਤਾ ਨਵਜੋਤ ਕੌਰ ਸਿੱਧੂ ਨੂੰ, ਪਰ ਦੂਜੇ ਪਾਸੇ ਤੁਸੀਂ ਦੇਖੋ ਨਵਜੋਤ ਕੌਰ ਸਿੱਧੂ ਹੁਣ ਰਾਮਲੀਲਾ ਮੈਦਾਨ 'ਚ ਰੈਲੀ ਹੋਣ ਜਾ ਰਹੀ ਹੈ ਕੱਲ੍ਹ ਨੂੰ ਵੱਡੀ, ਤੇ ਉਹਦੇ ਵਿੱਚ ਜਿਹੜੇ ਨੈਸ਼ਨਲ ਲੀਡਰ ਨੇ ਇਹਨਾਂ ਦੇ, ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਬੁਲਾਇਆ ਉੱਥੇ।
ਉਹ ਕਹੇ
ਕੀ ਰਾਜੇ ਵੜਿੰਗ ਦੀ ਚੱਲ ਨਹੀਂ ਰਹੀ ਪੰਜਾਬ ਕਾਂਗਰਸ?
ਜੋ ਲੋਕਾਂ 'ਚ ਮੈਸੇਜ ਹੈ ਜ਼ੀਰੋ ਆ, ਗਰਾਊਂਡ ਲੈਵਲ ਤੇ ਮੈਸੇਜ ਜ਼ੀਰੋ ਆ। ਕਿ ਸਾਡੇ ਹਲਕੇ 'ਚ ਕਾਂਗਰਸ ਨੇ ਬਾਈਕਾਟ ਕਿਉਂ ਕਰਤਾ, ਮੈਨੂੰ ਤਾਂ ਸਮਝ ਹੀ ਨਹੀਂ ਮਜੀਠੇ। ਮੈਂ ਤਾਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਦੱਸੋ ਨਾ ਮਜੀਠੇ ਹਲਕੇ 'ਚ ਕਿਹੜੀ ਗੱਲ ਤੋਂ ਬਾਈਕਾਟ ਕੀਤਾ ਜੀ, ਸਮਝ ਹੀ ਨਹੀਂ ਆ ਰਹੀ। ਸਭ ਰਲੇ ਮਿਲੇ ਆ,
ਅੱਛਾ, ਪਹਿਲੀ ਵਾਰ ਹੋਇਆ ਕਿ ਕਾਂਗਰਸ ਬਾਈਕਾਟ ਕਰ ਗਈ।
ਆਪ ਕਾਂਗਰਸ ਬਾਈਕਾਟ ਕਰ ਗਈ, ਰਲ ਗਏ ਨੇ, ਇਹ ਤਾਂ ਰਲੇ ਨੇ ਮੇਰੇ ਹਲਕੇ 'ਚ। ਓਏ ਜੋ ਮਰਜ਼ੀ ਕਹੀ ਜਾਂਦਾ, ਇਹਨਾਂ ਦਾ ਪਤਾ ਕੋਈ ਨਹੀਂ, ਅੰਦਰ ਖਾਤੇ ਬੀਜੇਪੀ ਦੇ ਨਾਲ ਗੰਢ ਤੋਪਦੇ ਪੂਰੀ ਤਣੋਂ ਮਨੋਂ ਲੱਗੇ ਹੋਏ ਆ, ਤੇ ਦੂਜੇ ਬੰਨੇ ਉਹਨਾਂ ਦੇ ਖਿਲਾਫ ਵੀ ਬੋਲੀ ਜਾਂਦੇ। ਸਮਝ ਹੀ ਨਹੀਂ ਆਉਂਦੀ ਇਹ ਕੀ ਕਰਦੇ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਮਨਦੀਪ ਜੋਤ ਸਿੰਘ। ਪੰਜਾਬ ਦੇ ਵਿੱਚ ਠੰਡ ਚਾਹੇ ਵੱਧ ਰਹੀ ਹੈ, ਪਰ ਸਿਆਸਤ ਬਹੁਤ ਭਖੀ ਹੋਈ ਹੈ। ਤੁਸੀਂ ਪਿਛਲੇ ਦਿਨੀ ਲੀਡਰਾਂ ਦੇ ਬਿਆਨ ਸੁਣ ਸਕਦੇ ਹੋ, ਚਾਹੇ ਨਵਜੋਤ ਕੌਰ ਸਿੱਧੂ ਹੋਣਾ ਨੇ ਪੰਜ ਸੌ ਕਰੋੜ ਵਾਲਾ ਬਿਆਨ ਦਿੱਤਾ, ਉਸ ਤੋਂ ਬਾਅਦ ਦੇਖੋ ਤਮਾਮ ਤਰ੍ਹਾਂ ਦੀਆਂ ਗੱਲਾਂ ਉਸ ਮੁੱਦੇ ਨੂੰ ਲੈ ਕੇ ਹੋਣ ਲੱਗੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਵੀ ਚੱਲ ਰਹੀਆਂ ਨੇ। ਕੱਲ੍ਹ ਚੋਣ ਪ੍ਰਚਾਰ ਦਾ ਅਖੀਰਲਾ ਦਿਨ ਸੀ ਔਰ ਕੱਲ੍ਹ ਮਜੀਠਾ ਹਲਕੇ ਦੇ ਵਿੱਚ ਪਹਿਲਾਂ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਔਰ ਉਸ ਤੋਂ ਬਾਅਦ ਤਲਬੀਰ ਸਿੰਘ ਗਿੱਲ ਕੱਲ੍ਹ ਇੱਕ ਵੱਡਾ ਇਕੱਠ ਕਰਦੇ ਨੇ, ਜਿੱਥੇ ਪਾਰਟੀ ਪ੍ਰਧਾਨ ਅਮਨ ਅਰੋੜਾ ਵੀ ਮੌਜੂਦ ਹੁੰਦੇ ਨੇ। ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ, ਗੱਲਬਾਤ ਕਰਾਂਗੇ ਤਮਾਮ ਮੁੱਦਿਆਂ ਤੇ। ਤਲਬੀਰ ਸਿੰਘ ਗਿੱਲ ਸਾਡੇ ਨਾਲ ਨੇ ਅੱਜ। ਭਾਈ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ ਜੀ।
Thank you Mandeep ji, thank you.
Gill ਸਾਹਿਬ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਤੁਹਾਡੀ ਕੱਲ੍ਹ ਵਾਲੀ ਰੈਲੀ ਨੇ ਬੜੀ ਚਰਚਾ ਛੇੜੀ ਹੋਈ ਹੈ।
ਬਸ ਇਹ ਤਾਂ ਲੋਕਾਂ ਦਾ ਪਿਆਰ ਸੀਗਾ, ਕਿਉਂਕਿ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੀ ਆ ਸੁਖਬੀਰ ਸਿੰਘ ਬਾਦਲ ਜੀ ਵੀ ਇੱਕ ਰੈਲੀ ਕਰਕੇ ਗਏ ਸੀਗੇ ਕਸ਼ਮੀਰ ਰਿਜ਼ੋਰਟ ਦੇ ਵਿੱਚ। ਮੈਂ ਤਾਂ ਵੈਸੇ ਜਦੋਂ ਹਲਕਾ ਇੰਚਾਰਜ ਲੱਗਾ ਸੀਗਾ, ਮੈਂ ਉੱਥੇ ਇੱਕ ਮੀਟਿੰਗ ਰੱਖੀ ਸੀਗੀ, ਤੇ ਉਸ ਟਾਈਮ ਉਹ ਮੀਟਿੰਗ ਵੀ ਬਹੁਤ ਵੱਡੀ ਸਾਡੀ ਪ੍ਰਭਾਵਸ਼ਾਲੀ ਮੀਟਿੰਗ ਹੋਈ ਜਿਸ ਪੈਲਸ 'ਚ ਇਹਨਾਂ ਰੈਲੀ ਰੱਖੀ। ਫਿਰ ਕੁਛ ਗਲਤ ਜਿਹੜੀ ਲੈਂਗੁਏਜ ਯੂਜ਼ ਕਰਕੇ ਗਏ ਸੁਖਬੀਰ ਸਿੰਘ ਬਾਦਲ, ਫਿਰ ਉਹਨਾਂ ਦੇ ਦੱਸਣਾ ਪਿਆ ਕਿ ਬਈ ਜਿਹੜੀ ਰੈਲੀ ਆ ਉਹ ਫਿਰ ਅਸੀਂ ਤੁਹਾਨੂੰ ਕਰਕੇ ਵਿਖਾਉਣੇ ਕਿ ਰੈਲੀ ਆ ਹੁੰਦੀ ਹੈ। ਔਰ ਲੋਕ ਜਿਹੜਾ ਐਤਕੀ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦੇਣ ਜਾ ਰਹੇ।
ਮੈਂ ਉਹੀ ਪੁੱਛਦਾ ਸੀ, ਤੁਸੀਂ ਕੱਲ੍ਹ ਚੋਣ ਪ੍ਰਚਾਰ ਬੰਦ ਹੋਇਆ ਹੈਗਾ, ਲਗਾਤਾਰ ਪਹਿਲੇ ਦਿਨ ਤੋਂ ਲੱਗੇ ਹੋਏ ਹੋ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਕਿਵੇਂ ਦਾ ਮਾਹੌਲ ਹੈ, ਲੋਕਾਂ ਦੇ ਵਿੱਚ ਕੀ ਰਿਸਪੌਂਸ ਹੈ ਜੋ ਤੁਸੀਂ ਮਜੀਠਾ ਹਲਕੇ ਦੇ ਵਿੱਚ ਜਾਂਦੇ ਹੋ? ਹਾਲਾਂਕਿ ਤੁਸੀਂ ਤਾਂ ਇਕੱਲੇ ਇਕੱਲੇ ਘਰ ਨੂੰ ਜਾਣਦੇ ਹੋ, ਤੁਸੀਂ ਤਾਂ ਬਹੁਤ ਕੰਮ ਕੀਤਾ ਹੋਇਆ ਪੁਰਾਣੇ ਸਮੇਂ ਤੋਂ।
ਦੇਖੋ, ਲੋਕਾਂ 'ਚ ਬਹੁਤ ਵਧੀਆ ਰਿਸਪੌਂਸ, ਤੁਸੀਂ ਵੇਖ ਲਿਆ ਕੱਲ੍ਹ ਦੀ ਰੈਲੀ ਵੇਖ ਲਈ, ਮਤਲਬ ਕਿਸੇ ਪਿੰਡ 'ਚੋਂ ਕੋਈ ਬੰਦਾ ਨਹੀਂ ਰਿਹਾ ਔਰ ਬਹੁਤ ਵੱਡਾ ਇਕੱਠ ਸੀਗਾ। ਸਾਡੇ ਜਿੰਨੇ ਵੀ ਪ੍ਰਬੰਧ ਸੀਗੇ ਸਾਰੇ ਫੇਲ ਹੋ ਗਏ। ਮਤਲਬ ਲੋਕਾਂ ਦਾ ਮੈਂ ਜਿੰਨਾ ਧੰਨਵਾਦ ਕਰ ਸਕਾਂ ਓਨਾ ਥੋੜ੍ਹਾ। ਲੋਕਾਂ ਨੇ ਬਹੁਤ ਵੱਡਾ ਹੰਗਾਰਾ ਜਿਹੜਾ ਕੱਲ੍ਹ ਸਾਨੂੰ ਦਿੱਤਾ ਔਰ ਇਹ ਇਤਿਹਾਸ 'ਚ ਪਹਿਲੀ ਵਾਰ ਹੋਣ ਲੱਗਾ, ਕੋਈ ਵੀਹ ਪੱਚੀ ਸਾਲ ਦੇ ਸਮੇਂ ਤੋਂ ਬਾਅਦ ਕਿ ਪਹਿਲੀ ਵਾਰ ਹੋਣ ਲੱਗਾ ਕਿ ਆਮ ਆਦਮੀ ਪਾਰਟੀ ਜਿਹੜੀ ਐਤਕੀ ਮਜੀਠਾ ਹਲਕੇ ਤੋਂ ਵੱਡੀ ਜਿੱਤ ਜਿਹੜੀ ਆ ਜਿੱਤ ਰਹੀ ਉੱਥੋਂ।
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਲੀਡਰਾਂ ਦੇ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੈ, ਇੱਕ ਬਿਆਨ ਨੇ ਸੋਸ਼ਲ ਮੀਡੀਆ ਸਾਰਾ ਘੁਮਾਤਾ ਹੈਗਾ। ਨਵਜੋਤ ਕੌਰ ਸਿੱਧੂ ਉਹਨਾਂ ਦਾ ਬਿਆਨ ਸੀ, ਕਹਿੰਦੇ ਕਿ ਪੰਜ ਸੌ ਕਰੋੜ ਰੁਪਇਆ ਦਿਓ ਫਿਰ ਤਾਂ ਕਹਿੰਦੇ ਨਵਜੋਤ ਸਿੱਧੂ ਸੀਐਮ ਫੇਸ ਬਣ ਸਕਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਹ ਕਲਚਰ ਨੂੰ ਔਰ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਕਿ ਬਚਕਾਨਾ ਬਿਆਨ ਦਿੱਤਾ ਗਿਆ ਇੱਕ।
ਦੇਖੋ, ਇਹ ਕਾਂਗਰਸ ਦੀ ਅੰਦਰੂਨੀ ਗੱਲ ਆ। ਹੁਣ ਉਹ ਮਿਨਿਸਟਰ ਰਹੇ ਨੇ, ਨਵਜੋਤ ਕੌਰ ਸਿੱਧੂ ਜੀ ਵੀ ਰਹੇ ਨੇ, ਆਪਣਾ ਸਿੱਧੂ ਸਾਹਿਬ ਮਿਨਿਸਟਰ ਰਹੇ ਨੇ, ਇਹ ਉਹਨਾਂ ਦੇ ਪਰਿਵਾਰ ਨੂੰ ਪਤਾ ਹੋਊਗਾ। ਉਹਨਾਂ ਨੇ ਸ਼ਾਇਦ ਜੋ ਵੇਖੋ ਕਹਿ ਰਹੇ, ਮੈਨੂੰ ਤਾਂ ਲੱਗਦਾ ਫਿਰ ਸੱਚਾਈ ਹੋਊਗੀ, ਕਿਉਂਕਿ ਇਹ ਛੋਟੀ ਜਿਹੀ ਗੱਲ ਨਹੀਂ ਜਿਹੜਾ ਐਡੇ ਵੱਡੇ ਪਰਿਵਾਰ ਨੇ ਏਡੀ ਵੱਡੀ ਗੱਲ ਕਹਿਤੀ, ਗੱਲ 'ਚ ਕੁਛ ਨਾ ਕੁਛ ਤਾਂ ਸੱਚਾਈ ਹੋਊਗੀ ਕਿਤੇ ਨਾ ਕਿਤੇ।
ਹੂੰ ਕਿਉਂਕਿ ਲਗਾਤਾਰ ਉਹ ਗੱਲ ਕਰ ਰਹੇ ਨੇ ਕਿ ਪੰਜ ਸੌ ਕਰੋੜ ਰੁਪਏ 'ਚ ਟਿਕਟਾਂ ਮਿਲਦੀਆਂ ਨੇ, ਕੋਈ ਫਿਰ ਸੁਨੀਲ ਜਾਖੜ ਕਹਿੰਦੇ ਨੇ, ਕਹਿੰਦੇ ਇੱਕ ਸੀਐਮ ਸਾਢੇ ਤਿੰਨ ਸੌ ਕਰੋੜ ਦੇ ਕੇ ਬਣਿਆ।
ਇਹ ਤਾਂ ਮੈਂ ਤਾਂ ਦੱਸ ਰਿਹਾ, ਫਿਰ ਇਹਨਾਂ 'ਚ ਹੋਊਗਾ, ਇਹ ਚੱਲਦਾ ਹੋਊਗਾ, ਇਹਨਾਂ ਦਾ ਕਲਚਰ ਹੋਊਗਾ। ਅਤੇ ਇਹ ਬਹੁਤ ਮਾੜੀ ਗੱਲ ਆ, ਇਹੋ ਜਿਹੀਆਂ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ। ਪਰ ਉਹ ਵੀ ਵਿੱਚ ਰਹੇ ਨੇ, ਮਿਨਿਸਟਰ ਰਹੇ ਨੇ, ਉਹਨਾਂ ਨਾਲ ਵਾਪਰੀ ਹੋਊਗੀ ਤਾਂ ਉਹਨਾਂ ਨੇ ਗੱਲ ਕਹੀ ਆ। ਕਿਉਂਕਿ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਨਹੀਂ ਚਾਹੁੰਦਾ, ਵੇਖੋ ਤਰਨਤਾਰਨ ਜਿਮਨੀ ਇਲੈਕਸ਼ਨ ਹੋਈ ਆ, ਉੱਥੇ ਇੱਕ ਸਾਡਾ ਵੀਰ ਆ ਰਾਣਾ ਗੰਡੀਵਿੰਡ ਕਰਕੇ, ਬੜਾ ਸ਼ੁਰੂ ਤੋਂ ਹੀ ਉਹ ਪਰਿਵਾਰ ਜਿਹੜਾ ਬੜਾ ਕੱਟੜ ਕਾਂਗਰਸੀ ਪਰਿਵਾਰ ਹੈ, ਔਰ ਮੈਂ ਹੈਰਾਨ ਆ ਕਿ ਉਹਨੂੰ ਟਿਕਟ ਨਹੀਂ ਮਿਲੀ ਔਰ ਬੁਰਜ ਸਾਹਿਬ ਨੂੰ ਟਿਕਟ ਮਿਲੀ, ਬੜੇ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਨੇ। ਉਦੋਂ ਵੀ ਕਿਤੇ ਨਾ ਕਿਤੇ ਰੌਲਾ ਪੈਂਦਾ ਸੀਗਾ ਕਿ ਜਿਹੜੀ ਟਿਕਟ ਹੈ ਨਾ ਇਹ ਪੈਸੇ ਦੇ ਕੇ ਲਈ ਗਈ। ਮੈਨੂੰ ਇਸ ਗੱਲ ਦੀ ਸੱਚਾਈ ਦਾ ਪਤਾ ਨਹੀਂ, ਪਰ ਇਹ ਕਿਤੇ ਨਾ ਕਿਤੇ ਰੌਲਾ ਪੈਂਦਾ ਸੀ। ਅਤੇ ਜੇ ਮੈਰਿਟ ਦੇ ਆਧਾਰ 'ਤੇ ਵੇਖੀਏ ਤਾਂ ਫਿਰ ਤਾਂ ਰਾਣੇ ਦੀ ਟਿਕਟ ਬਣਦੀ ਸੀਗੀ ਉਹ, ਕਿਉਂਕਿ ਜਿੱਡਾ ਉਹ ਪੁਰਾਣਾ ਪੁਰਾਣਾ ਪਰਿਵਾਰ ਉੱਥੇ ਕਾਂਗਰਸੀ ਪਰਿਵਾਰ ਸੀਗਾ। ਉਹਨਾਂ ਵੀ ਇਹ ਗੱਲ ਕਹੀ ਆ, ਉਹਨਾਂ ਨੇ ਇੱਕ ਦਿਨ ਇੰਟਰਵਿਊ 'ਚ ਇਹ ਗੱਲ ਕਹੀ ਆ ਕਿ ਮੇਰੇ ਤੋਂ ਵੀ ਡਿਮਾਂਡ ਕੀਤੀ ਗਈ ਸੀਗੀ ਪੈਸਿਆਂ ਦੀ।
ਉਹ ਬੋਲੇ ਨੇ, ਖੁੱਲ੍ਹ ਕੇ ਬੋਲੇ ਨੇ।
ਹਾਂ, ਉਹਨਾਂ ਨੇ ਸ਼ਾਇਦ ਕਿਹਾ ਵਾ ਇਹ ਗੱਲ ਕਿ ਮੈਂ ਮੇਰੇ ਤੋਂ ਵੀ ਡਿਮਾਂਡ ਕੀਤੀ ਗਈ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਭਾਈ ਮੈਂ ਤਾਂ ਇਲੈਕਸ਼ਨ ਲੜ ਸਕਦਾ, ਇਹ ਕੰਮ ਨਹੀਂ ਮੈਂ ਕਰ ਸਕਦਾ।
ਹੂੰ
ਕਹਿੰਦਾ ਫਿਰ ਮੈਂ ਟਿਕਟ ਨਹੀਂ ਦਿੱਤੀ।
ਕਹਿੰਦੇ ਮੈਥੋਂ ਵੀ ਕਹਿੰਦੇ ਤਿੰਨ ਪੰਜ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ।
ਬਿਲਕੁਲ ਉਹਨਾਂ ਨੇ ਇਹ ਗੱਲ ਕਹੀ।
ਅੱਛਾ, ਜਿਮਨੀ ਚੋਣ ਦੀ ਤੁਸੀਂ ਗੱਲ ਕੀਤੀ ਹੈ, ਸੁਖਬੀਰ ਸਿੰਘ ਬਾਦਲ ਜਦੋਂ ਜਿਮਨੀ ਚੋਣ ਦਾ ਰਿਜ਼ਲਟ ਆਉਂਦਾ ਉਸ ਤੋਂ ਬਾਅਦ ਕਹਿੰਦੇ ਕਿ ਇਹ ਅਕਾਲੀ ਦਲ ਦਾ ਰਿਵਾਈਵਲ ਹੋ ਗਿਆ ਹੁਣ।
ਸੁਖਬੀਰ ਸਿੰਘ ਬਾਦਲ ਉਸ ਉਸ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਕਿ ਸਾਡੀ ਵੱਡੀ ਜਿੱਤ ਹੋਣੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਐਤਕੀ ਸਾਡੀ ਤਰਨਤਾਰਨ ਨੂੰ ਬਹੁਤ ਵੱਡੀ ਜਿੱਤ ਹੋਣੀ, ਹੁਣ ਰਿਵਾਈਵਲ ਤੇ ਆ ਗਏ। ਔਰ ਇੱਕ ਗੱਲ ਵੇਖੋ ਮਨਦੀਪ ਜੀ, ਇਹਨਾਂ ਨੂੰ ਰੱਬ ਦੀ ਮਾਰ ਵੱਜੀ ਆ, ਇਹਨਾਂ ਨੂੰ ਰੱਬ ਦੀ ਮਾਰ ਵੱਜੀ ਆ। ਤੇ ਜਿਹੜਾ ਜਿਹੜੇ ਗੁਰੂ ਦੇ ਦੋਖੀ ਆ, ਇਹ ਭੁੱਲ ਜਾਣ, ਇਹ ਕਦੇ ਇਹ ਦੁਬਾਰਾ ਕਿਤੇ ਇਹਨਾਂ ਦਾ ਸਮਾਂ ਆ ਸਕਦਾ ਤੇ ਭੁੱਲ ਜਾਣ। ਇਹ ਤਾਂ ਐਵੇਂ ਹੀ ਤੁਰੇ ਫਿਰਦੇ ਹੁਣ ਤੇਲ ਫੂਕਦੇ, ਕੋਈ ਇਹਨਾਂ ਦੀ ਗੱਲ ਹੈ ਨਹੀਂ ਗੀ।
ਕਿਉਂਕਿ ਜਿਮਨੀ ਚੋਣ ਤੋਂ ਬਾਅਦ ਉਹ ਹਰੇਕ ਰੈਲੀ ਦੇ ਵਿੱਚ, ਹੁਣ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੰਨੀਆਂ ਰੈਲੀਆਂ ਕਰ ਰਹੇ ਨੇ, ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਹੈ, ਕਹਿੰਦੇ ਤਰਨ ਤਾਰਨ ਦੇ ਵਿੱਚ ਤਾਂ ਤੁਸੀਂ ਆਪਣੀ ਜਿੱਤ ਹੋਈ ਸਮਝੋ, ਕਹਿੰਦੇ ਜੇ ਆਪਾਂ ਦੂਜੇ ਨੰਬਰ ਤੇ ਨਾ ਮਤਲਬ ਆਪਾਂ ਜਿੱਤੇ ਹੀ ਹੋਏ ਹਾਂ।
ਮੈਂ ਦੇਖੋ ਦੂਜੇ ਨੰਬਰ ਤੇ ਆ ਗਏ ਤੇ ਇਹਦਾ ਮਤਲਬ ਜਿੱਤੇ ਹੋਏ ਆ। ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਪਤਾ ਲੱਗ ਜਾਣਾ। ਹੁਣ ਸਾਡੇ ਹਲਕੇ 'ਚ ਆਏ ਸੀਗੇ ਮਜੀਠੇ, ਕਹਿ ਕੇ ਗਏ ਨਾ, ਇਹੋ ਗੱਲਾਂ ਉੱਥੇ ਕਰਕੇ ਗਏ ਤੇ ਪਤਾ ਲੱਗ ਜਾਣਾ। ਸਤਾਰਾਂ ਤਰੀਕ ਨੂੰ ਆਪਾਂ ਦੁਬਾਰਾ ਮਿਲ ਲਾਂਗੇ, ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਔਰ ਵੱਡੀ ਹਾਰ ਇਹਨਾਂ ਦੀ ਐਤਕੀ ਮੇਰੇ ਹਲਕੇ 'ਚ ਹੋਊਗੀ, ਮੈਂ ਤੁਹਾਨੂੰ ਇਹ ਗੱਲ ਕਹਿ ਦਵਾਂ।
ਤੁਹਾਨੂੰ ਲੈ ਕੇ ਵੀ ਉਹਨਾਂ ਨੇ ਬਿਆਨਬਾਜ਼ੀ ਕੀਤੀ, ਉਹ ਕਹਿੰਦੇ ਕਿ ਗਨੀਵ ਕੌਰ ਮਜੀਠੀਆ ਨੂੰ ਫੋਨ ਕਰਦੇ ਨੇ ਤਲਬੀਰ ਗਿੱਲ, ਕਹਿੰਦੇ ਕਿ ਮੈਂ ਹੈਗਾ ਸੁਖਬੀਰ ਸਿੰਘ ਬਾਦਲ ਹੋਣੇ ਥਾਂ ਤੇ ਮੈਂ ਆ ਜਾਂਦਾ।
ਕਮਾਲ ਹੋ ਗਈ ਇਹਨਾਂ ਬੰਦਿਆਂ ਦੀ। ਮੈਂ ਇੱਕ ਵੇਖੋ, ਮੈਂ ਹੈਰਾਨ ਹੈ ਇਸ ਬੰਦੇ ਤੋਂ। ਚਲੋ ਗਨੀਵ ਕੌਰ ਆਓ, ਮੈਂ ਤਾਂ ਨਾ ਟਾਈਮ ਰੱਖੋ, ਸ਼ਹੀਦਾਂ ਸਾਹਿਬ ਦਾ ਰੱਖ ਲਓ, ਦਰਬਾਰ ਸਾਹਿਬ ਦਾ ਰੱਖ ਲਓ, ਮੈਂ ਕਦੀ ਫੋਨ ਹੀ ਕੀਤਾ ਹੋਵੇ ਇਹਨਾਂ ਨੂੰ। ਗਨੀਵ ਕੌਰ ਨੂੰ ਤੇ ਫੋਨ ਕਰਨ ਦੀ ਬੜੀ ਦੂਰ ਦੀ ਗੱਲ, ਕਦੀ ਇਹਦੇ ਬੰਦੇ ਨੂੰ ਕਿਸੇ ਨੂੰ ਫੋਨ ਕੀਤਾ ਹੋਵੇ। ਇਹਦੇ ਮੈਂ ਤਾਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਅੰਮ੍ਰਿਤਧਾਰੀ ਸਿੱਖ ਹੋ ਗਏ ਤੇ ਕਿੱਡਾ ਵੱਡਾ ਝੂਠ ਬੋਲ ਗਿਆ। ਮੈਂ ਤਾਂ ਹੈਰਾਨ ਆ। ਇੱਕ ਬੰਨੇ ਇਹ BikramSinghMajithia ਦੇ ਗਵਾਹਾਂ ਨੂੰ ਕਹਿੰਦਾ ਬਹੁ ਨਾ ਤਕੜੇ ਹੋ ਜਾਓ, ਇੱਕ ਬੰਨੇ ਉਹਦੇ ਹੱਕ 'ਚ ਪ੍ਰਚਾਰ ਰੈਲੀਆਂ ਕਰਨ ਆ ਗਏ। ਪਹਿਲਾਂ ਇਹ ਤਾਂ ਫੈਸਲਾ ਕਰ ਲੈਣਾ ਕੀ ਕਰ ਰਹੇ ਪਰਿਵਾਰ ਦੇ ਵਿੱਚ ਆਪਸ ਵਿੱਚ,
ਸੁਖਬੀਰ ਸਿੰਘ ਬਾਦਲ ਨੇ ਕਿਹਾ ਗਵਾਹ ਨੂੰ
ਤੇ ਬਿਲਕੁਲ ਬੜਾ ਕੁਝ ਕਹਿੰਦਾ ਆ।
ਕੱਲ੍ਹ ਨੂੰ ਤੁਹਾਡੇ ਖਿਲਾਫ ਡੈਫਾਮੇਸ਼ਨ ਨਾ ਭੇਜ ਦੇਣ ਉਹ।
ਛੱਡੋ, ਮੈਂ ਮੈਨੂੰ ਇਹਨਾਂ ਦਾ ਕੋਈ ਡਰ ਨਹੀਂ ਡੈਫਾਮੇਸ਼ਨ ਦਾ। ਇਹਨਾਂ ਇਹ ਇਹ ਕੋਈ ਇਹ ਬੰਦੇ ਬਹੁਤ ਸੀਰੀਅਸ ਹੈ ਕਿ ਜਿਹੜੇ ਮੈਨੂੰ ਡੈਫਾਮੇਸ਼ਨ ਇਹ ਨਹੀਂ। ਅੱਛਾ ਗੱਲ ਸੁਣੋ, ਚਲੋ ਮੈਂ ਵੀ ਮਜੀਠੀਏ ਦੇ ਖਿਲਾਫ, ਬੋਨੀ ਵੀ ਮਜੀਠੀਏ ਦੇ ਖਿਲਾਫ, ਠੀਕ ਹੈ ਨਾ? ਫਿਰ ਜੇ ਤੁਸੀਂ ਆਹ ਗੱਲ ਹੀ ਕਰਦੇ ਹੋ ਤਾਂ ਸਾਨੂੰ ਲੜਕੀ ਦੇ ਵਿਆਹ ਤੇ ਸੱਦਿਆ ਨਹੀਂ ਗਿਆ? ਸੱਦਿਆ ਗਿਆ ਨਾ। ਅਸੀਂ ਤੇ ਧੀ ਦਾ ਵਿਆਹ ਸਮਝ ਕੇ ਗਏ ਹਾਂ, ਸਾਨੂੰ ਕੀ ਪਤਾ ਇਹਨਾਂ ਦੇ ਅੰਦਰੋਂ ਮਨ ਕਾਲੇ ਆ, ਇੱਕ ਇਹ ਉੱਤੋਂ ਕੁਛ ਕਰਦੇ ਅੰਦਰੋਂ ਕੁਛ ਕਰਦੇ। ਉਸ ਤੋਂ ਬਾਅਦ ਇਹਨਾਂ ਦੇ ਘਰ 'ਚ ਵੀ ਬੜੀ ਕਲੇ ਪਈ ਕਿ ਤਲਵੀਰ ਨੂੰ ਤੇ ਬੋਨੀ ਨੂੰ ਕਿਉਂ ਸੱਦਿਆ ਗਿਆ। ਤੁਹਾਨੂੰ ਯਾਦ ਹੋਣਾ ਜਿਹੜਾ ਮਜੀਠੀਏ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਜੀ ਜਹੇਦਾਰ ਜਿਹੜੇ ਗਲਤ ਤਰੀਕੇ ਨਾਲ ਲਾਏ ਗਏ ਆ, ਤੇ ਉਸ ਤੋਂ ਬਾਅਦ ਵਲਟੋਹਾ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਯਾਦ ਆ ਨਾ?
ਹੂੰ ਜ਼ਿਆਦਾ ਜ਼ਿਆਦਾ ਆਪਾਂ ਇੰਟਰਵਿਊ ਵੀ ਕੀਤਾ ਸੀ।
ਕੀ ਕਹਿੰਦੇ? ਕਹਿੰਦੇ ਜੀ ਉਹ ਮਜੀਠੀਆ ਜਿਹੜਾ ਵਾ ਉਹ ਇਸ ਗੱਲ ਤੋਂ ਨਾਰਾਜ਼ ਆ ਕਿ ਤਲਬੀਰ ਨੂੰ ਤੇ ਬੋਨੀ ਨੂੰ ਕਿਉਂ ਵਿਆਹ ਤੇ ਸੱਦਿਆ। ਮੈਂ ਉਹਦਾ ਬਾਅਦ ਜਵਾਬ ਵੀ ਦਿੱਤਾ ਸੀਗਾ।
ਹੂੰ, ਮੇਰੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ।
ਹਾਂ, ਤੁਹਾਡੀ ਇੰਟਰਵਿਊ 'ਚ ਇਹ ਗੱਲ ਕਹੀ, ਤੇ ਫਿਰ ਫਿਰ ਤੁਸੀਂ ਆਪੇ ਹਿਸਾਬ ਲਾ ਲਓ।
ਹੂੰ ਹੂੰ ਨਹੀਂ, ਤੁਸੀਂ ਵੀ ਸੀਰੀਅਸ ਐਲੀਗੇਸ਼ਨ ਲਾਇਆ ਨਾ ਕਿ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਆ ਦੇ ਜਿਹੜੇ ਗਵਾਹ ਨੇ ਖਿਲਾਫ ਉਹਦੇ, ਉਹਨਾਂ ਨੂੰ ਕਹਿ ਰਹੇ ਬੂਸਟ ਕਰ ਰਿਹਾ।
ਤੇ ਕਈ ਕੁਝ ਕਰ ਰਹੇ ਆ ਇਹਨਾਂ ਨੂੰ। ਮੈਂ ਤਾਂ ਕੱਲ੍ਹ ਪਰਸੋਂ ਦਾ ਕਹਿੰਦਾ ਪਹਿਲਾਂ ਸੀਰੀਅਸ ਤੇ ਹੋ ਜਾਓ ਤੁਸੀਂ, ਇੱਥੇ ਦਿਲੋਂ ਆਏ ਜੇ ਕਿ ਉੱਪਰੋਂ ਉੱਪਰੋਂ ਆਏ ਜੇ, ਰਿਸ਼ਤੇਦਾਰੀ ਤੌਰ ਤੇ ਆਏ ਜੇ ਕਿ ਜਾਂ ਪਾਰਟੀ ਤੌਰ ਤੇ ਆਏ ਜੇ?
ਮੈਨੂੰ ਤਾਂ ਲੱਗਦਾ ਰਿਸ਼ਤੇਦਾਰੀ ਤੌਰ ਤੇ ਹੀ ਆਏ। ਅੱਛਾ ਗੱਲ ਸੁਣੋ, ਇੰਨਾ ਚਿਰ ਹੋ ਗਿਆ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਬੈਠਿਆ, ਇਹ ਮੁਲਾਕਾਤ ਪਾਉਣ ਗਏ ਸੀ?
ਇਹ ਕਹਿੰਦੇ ਕਿ ਸਰਕਾਰ ਨਹੀਂ ਮੁਲਾਕਾਤ ਕਰਨ ਦਿੰਦੀ, ਕਹਿੰਦੇ ਸਰਕਾਰ ਨੇ ਮੁਲਾਕਾਤ ਨਹੀਂ ਕਰਨ ਦਿੱਤੀ।
ਕਿੰਨੇ ਮਹੀਨਿਆਂ ਬਾਅਦ ਗਏ ਹੈ? ਕਿਉਂ ਨਹੀਂ ਜੀ, ਉਹ ਉਹ ਤੋਂ ਪਹਿਲਾਂ ਤੇ ਕਈ ਬੰਦੇ ਹੋਏ ਜੀ, ਗਨੀਵ ਕੌਰ ਜੀ ਹੋਏ, ਬਾਬਾ ਜੀ ਰਾਧਾ ਸਵਾਮੀ ਹੋ ਆਏ, ਇਹ ਲਾਸਟ ਤੇ ਗਏ ਆ। ਉਸ ਤੋਂ ਪਹਿਲਾਂ ਕਈ ਬੰਦੇ ਹੋਏ।
ਪਰ ਇਹ ਚੱਲ ਕੀ ਰਿਹਾ ਇਹਨਾਂ ਦੇ ਵਿੱਚ, ਪਰਿਵਾਰ ਦੇ ਵਿੱਚ ਸੈੱਟ ਨਹੀਂ ਹੈ ਸਭ ਕੁਝ?
ਮੁਸ਼ਕਲ ਹੀ ਹੈ,
ਕਿ ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਕਿ ਬਿਕਰਮ ਮਜੀਠੀਆ ਗ੍ਰਾਫ ਵਧੇ?
ਪਤਾ ਹੀ ਨਹੀਂ ਕੋਈ ਲੱਗਦਾ ਸੁਖਬੀਰ ਸਿੰਘ ਬਾਦਲ ਦਾ, ਸਵੇਰੇ ਕੁਛ ਤੇ ਸ਼ਾਮੀ ਕੁਛ ਤੇ ਰਾਤ ਨੂੰ ਕੁਛ, ਕੋਈ ਪਤਾ ਨਹੀਂ ਲੱਗਦਾ ਉਹਦਾ।
ਕਿਉਂ? ਹੂੰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਹੜੀ ਤੁਸੀਂ ਆ ਗੱਲ ਕੀਤੀ ਹੈ, ਉਹਨਾਂ ਨੇ ਇੱਕ ਵਾਰ ਸਟੇਟਮੈਂਟ ਦਿੱਤੀ ਹੈ ਰੈਲੀਆਂ ਦੇ ਵਿੱਚ ਕਿ ਸਾਰੇ ਇਕੱਠੇ ਹੋ ਜਾਓ, ਸਿਰ ਜੋੜ ਲਓ, ਪੰਥਕ ਧਿਰਾਂ ਜਿੰਨੇ ਅਕਾਲੀ ਦਲ ਨੇ ਇਕੱਠੇ ਹੋ ਜਾਓ। ਪਰ ਪਿਛਲੇ ਦੋ ਦਿਨਾਂ ਦੇ ਵਿੱਚ ਉਹ ਜਿਸ ਹਿਸਾਬ ਦੇ ਨਾਲ ਅਗਰੈਸ਼ਨ ਨਾਲ ਬੋਲ ਰਹੇ ਨੇ, ਮਨਪ੍ਰੀਤ ਸਿੰਘ ਇਆਲੀ ਨੂੰ ਕਹਿੰਦੇ ਕਿ ਮਨਪ੍ਰੀਤ ਸਿੰਘ ਇਆਲੀ ਤਾਂ ਗੱਦਾਰ ਆ, ਪਿੱਠ 'ਚ ਛੁਰਾ ਮਾਰਦਾ, ਇਹਨੂੰ ਪਾਰਟੀ 'ਚ ਨਹੀਂ ਲੈਣਾ।
ਹੂੰ
ਫਿਰ ਤੁਹਾਨੂੰ ਕਹਿ ਦਿੰਦੇ ਨੇ ਕਿ ਜਦੋਂ ਤੱਕ ਮੈਂ ਪ੍ਰਧਾਨ ਆ ਪਾਰਟੀ ਦਾ, ਮੈਂ ਤਲਬੀਰ ਗਿੱਲ ਨੂੰ ਅਕਾਲੀ ਦਲ 'ਚ ਨਹੀਂ ਵੜਨ ਦੂੰ।
ਹੂੰ ਹੂੰ ਸੇਮ ਹੀ ਲਫ਼ਜ਼ ਜਾ ਕੇ ਉਹਨੂੰ ਵੀ ਕਹੇ ਆਏ ਕਿ ਜਦ ਤੱਕ ਮੈਂ ਪਾਰਟੀ ਦਾ ਪ੍ਰਧਾਨ ਹਾਂ ਤੇ ਮਨਪ੍ਰੀਤ ਅਯਾਲੀ ਪਾਰਟੀ 'ਚ ਨਹੀਂ ਆਊਗਾ।
ਹੂੰ
ਭਾਈ ਤੇਰੀ ਪਾਰਟੀ 'ਚ ਲੈਣ ਕਿੰਨੇ ਆਉਣਾ? ਪ੍ਰਾਈਵੇਟ ਲਿਮਟਿਡ ਕੰਪਨੀ ਆ ਤੁਹਾਡੀ, ਅਸੀਂ ਤਾਂ ਬਿਲਕੁਲ ਨਹੀਂ ਆਉਂਦੇ। ਅਸੀਂ ਤੇ ਤੁਹਾਡੇ ਦੁੱਖ ਸੁੱਖ ਦੇ ਵੀ ਭਾਈਵਾਲ ਨਹੀਂ ਗਏ ਅੱਜ ਤੋਂ ਬਾਅਦ, ਕਿਉਂਕਿ ਵੇਖੋ ਇੱਕ ਰਿਸਪੈਕਟ ਸੀਗੀ। ਮੈਂ ਜਦੋਂ ਬੋਲਦਾ ਰਿਹਾ ਕਿਤੇ ਵੀ ਕੁਛ ਵੀ, ਚਲੋ ਪਾਰਟੀ ਛੱਡਤੀ ਇੱਕ ਵੱਖਰਾ ਇਸ਼ੂ ਸੀਗਾ, ਮੈਂ ਇੱਧਰ ਆ ਗਿਆ ਤੇ ਆ ਗਿਆ ਫਿਰ ਮੈਂ ਤੇ ਮੈਂ ਫੇਰ ਵੀ ਵੱਡੇ ਸਮਝ ਕੇ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੋਂ ਘੱਟ ਨਹੀਂ ਸੀ ਬੋਲਦਾ। ਕੋਈ ਮੇਰੀ ਇੰਟਰਵਿਊ ਕਰ, ਕੋਈ ਇੰਟਰਵਿਊ ਚੈੱਕ ਕਰ ਲਓ। ਪਰ ਜਦੋਂ ਤੁਸੀਂ ਆ ਕੇ ਕਿਸੇ ਦੇ ਹਲਕੇ ਦੇ ਵਿੱਚ ਘਰ ਚ ਆ ਕੇ ਕੋਈ ਜਾਤੀ ਤੇ ਅਸੀਂ ਸਾਡੇ 'ਚ ਕੀ ਕਮਜ਼ੋਰੀ ਹੈ ਬਈ, ਸਾਡੇ ਤੇ ਕਾਹਦਾ ਤੁਸੀਂ ਜਾਤੀ ਤੌਰ ਤੇ ਬੋਲੋਗੇ? ਕੀ ਨਿਆਣੇ ਵਾਲੀਆਂ ਗੱਲਾਂ ਕਰਕੇ ਗਏ, ਇਹ ਕੋਈ ਸਕੂਟਰ ਸੀਗਾ, ਇਹ ਜਹਾਜ਼ਾਂ 'ਚ ਜੰਮੇ ਆ, ਇਹਨਾਂ ਕੋਲ ਕੀ ਸੀਗਾ? ਮੈਂ ਤਾਂ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਐਮ ਪੀ ਦੀ ਇਲੈਕਸ਼ਨ ਹੋਈ ਆ ਦੋ ਹਜ਼ਾਰ ਚਾਰ 'ਚ, ਮੈਂ ਬਾਦਲ ਸਾਹਿਬ ਦੇ ਘਰ ਗਿਆ ਉੱਥੇ, ਜਿੱਥੇ ਜਿਹੜੇ ਇਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਸੀਗਾ, ਉੱਪਰੋਂ ਛੱਤ ਤੋਂ ਉੱਪਰੋਂ ਏਡੇ ਏਡੇ ਸੀਮੈਂਟ ਦੇ ਖੇਪੜ ਡਿੱਗੇ ਸੀਗੇ। ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹ ਬਾਦਸ਼ਾਹ ਬਣ ਗਏ ਤੇ ਆਪਣੇ ਆਪ ਨੂੰ ਸਰਦਾਰ ਕਹਾਉਣ ਲੱਗ ਪਏ ਤੇ ਬਾਕੀ ਸਕੂਟਰਾਂ ਵਾਲੇ ਹੋ ਗਏ।
ਇਹ ਗੱਲਾਂ ਹੋਣੀਆਂ ਵੀ ਨਹੀਂ ਚਾਹੀਦੀਆਂ ਵੈਸੇ।
ਨਹੀਂ ਹੋਣੀਆਂ ਚਾਹੀਦੀਆਂ, ਇਹ ਇਹ ਕੁਦਰਤ ਦੇ ਹੱਥ ਵਸਿਆ ਜੀ।
ਹੂੰ
ਮੈਂ ਤੇ ਕਈ ਬੰਦੇ ਵੇਖੇ ਆ ਜਿਹੜੇ ਬਹੁਤ ਅਮੀਰ ਸੀ, ਉਹ ਵਿਚਾਰੇ ਥੱਲੇ ਆ ਗਏ, ਕਈ ਬਹੁਤ ਥੱਲੇ ਸੀ ਉਹ ਉੱਪਰ ਚਲ ਗਏ। ਇਹ ਤਾਂ ਪਰਮਾਤਮਾ ਦੇ ਹੱਥ ਵਸਿਆ ਨਾ, ਇਹ ਸੁਖਬੀਰ ਸਿੰਘ ਬਾਦਲ ਦੇ ਹੱਥ ਵਾਸਤੇ ਨਹੀਂ ਗਿਆ।
ਨਹੀਂ ਤੁਸੀਂ ਹੂੰ ਤੁਸੀਂ ਦੇਖੋ ਬਾਬੂ ਕਾਂਸ਼ੀ ਰਾਮ ਵਰਗੇ ਕਿੱਡੇ ਵੱਡੇ ਲੀਡਰ ਹੋਏ ਨੇ, ਕਿੰਨੀਆਂ ਉਦਾਹਰਨਾਂ ਪੋਲਿਟਿਕਸ ਦੀਆਂ ਪੁਰਾਣੇ ਸਮੇਂ ਕੱਢ ਕੇ ਦੇਖ ਲਓ।
ਬਿਲਕੁਲ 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 ਬਿਲਕੁਲ।
ਕੋਈ ਗੱਡੀਆਂ ਨਾਲ ਥੋੜ੍ਹੀ ਤਾਂ ਡਿਫੈਂਡਰਾਂ ਚੱਲ ਪਈਆਂ, ਅੱਜ ਇਹ ਚੱਲ ਪਿਆ ਸਾਰਾ ਕੁਝ ਤਾਮਾ ਜਾਮਾ, ਪਹਿਲਾਂ ਇਹ ਚੀਜ਼ਾਂ ਥੋੜ੍ਹੀ ਸੀ,
ਹਾਂ ਮੈਂ ਨਾ ਵੇਖੋ ਇਹ ਮੈਂ ਤਾਂ ਤੁਹਾਨੂੰ ਸਿੱਧੀ ਜੀ ਗੱਲ, ਦੋ ਹਜ਼ਾਰ ਸੱਤ ਤੋਂ ਪਹਿਲਾਂ ਇਹਨਾਂ ਦਾ ਵੀ ਸਭ ਕੁਝ ਚੈੱਕ ਕਰ ਲਓ ਕੀ ਸੀ ਇਹਨਾਂ ਕੋਲ ਜਿਹੜੇ ਸਾਨੂੰ ਸਕੂਟਰ ਸੁਣਾਉਂਦੇ। ਮੈਂ ਤੇ ਹੈਰਾਨ ਆ ਕਿ ਐਡਾ ਆਪਣੇ ਆਪ ਨੂੰ ਇੱਕ ਡਿਪਟੀ ਚੀਫ ਮਿਨਿਸਟਰ ਰਹੇ ਹੋਣਾ ਤੇ ਯਾਰ ਤੁਸੀਂ ਗੱਲ ਕਰਨ ਲੱਗਿਆ ਪਹਿਲਾਂ ਸੋਚੋ ਸਮਝੋ ਕਿ ਅਸੀਂ ਬੋਲਣ ਕੀ ਲੱਗੇ, ਕਿ ਨੌਨਸੈਂਸ ਜੀਆਂ ਗੱਲਾਂ ਕਰ ਜਾਣੀਆਂ ਆ ਗਏ ਤੇ ਮਤਲਬ ਡਰਾਵੇ ਮਾਰਦੇ ਸਾਨੂੰ ਤੁਸੀਂ, ਡਰਨ ਵਾਲੇ ਅਸੀਂ ਤੁਹਾਡੇ ਤੋਂ। ਕਮਾਲ ਹੋ ਗਈ ਯਾਰ, ਜਾ ਜਾ ਕੇ ਆਪਦਾ ਕੰਮ ਕੁਮ ਕਰੋ।
ਹਲਕੀਆਂ ਗੱਲਾਂ ਹੋਣ ਲੱਗ ਗਈਆਂ।
ਬਿਲਕੁਲ। ਮੈਂ ਤੇ ਭਾਈ ਵੇਖੋ ਰੱਬ ਤੋਂ ਡਰਦਾ, ਮੈਂ ਕਿਸੇ ਬੰਦੇ ਤੋਂ ਨਹੀਂ ਡਰਦਾ। ਜਿਹੜਾ ਮੇਰੀ ਵੀਹ ਪਰਸੈਂਟ ਇੱਜ਼ਤ ਕਰੇ ਮੈਂ ਉਹਨੂੰ ਸੱਤਰ ਪਰਸੈਂਟ ਇੱਜ਼ਤ ਵੱਧ ਵੱਧ ਕੇ ਦੇਣਾ। ਤੇ ਜੇ ਕੋਈ ਸਾਡੀ ਆ ਕੇ ਜਾਤੀ ਤੌਰ ਤੇ ਮੇਰੇ ਖਿਲਾਫ ਬੋਲੂਗਾ ਤੇ ਮੈਂ ਤਾਂ ਫਿਰ ਇਹੋ ਜਿਹਾ ਬੀਜੂਗਾ ਕਿ ਯਾਦ ਪਿਆ ਕਰੂਗਾ। ਸਾਡੇ ਕੋਲ ਇਹਨਾਂ ਦਾ ਕੀ ਨਹੀਂ ਹੈਗਾ, ਸਭ ਕੁਝ ਹੈਗਾ, ਕੀ ਕੁਝ ਕਰਦੇ ਰਹੇ।
ਬਿਕਰਮ ਮਜੀਠੀਆ ਹੋਣਾ ਦੀ ਪਿਛਲੀ ਸੁਣਵਾਈ ਜਿਹੜੀ ਸੀ ਤੁਸੀਂ ਸੁਣੀ ਹੋਊਗੀ, ਔਰ ਹਾਈ ਕੋਰਟ ਨੇ ਇੱਕ ਵੱਡਾ ਝਟਕਾ ਦਿੱਤਾ ਹੈ। ਤਿੰਨ ਮਹੀਨੇ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਅਰਜ਼ੀ ਨਹੀਂ ਲਾ ਸਕਦੇ, ਹਾਲਾਂਕਿ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਆ, ਪਰ ਉਹ ਗੱਲਾਂ ਅੱਗੇ ਚਲੀਆਂ ਜਾਂਦੀਆਂ ਨੇ। ਇਹ ਇੱਕ ਝਟਕਾ ਤਾਂ ਮੰਨਿਆ ਹੀ ਗਿਆ ਨਾ।
ਬਿਲਕੁਲ ਜੀ, ਬਹੁਤ ਵੱਡਾ ਝਟਕਾ।
ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜਾ ਸਬੂਤ ਜਿਹੜੇ ਉੱਥੇ ਲਿਆਂਦੇ ਗਏ ਹਾਈ ਕੋਰਟ ਦੇ ਵਿੱਚ ਕਿ ਪੁਖਤਾ ਸਬੂਤਾਂ ਦੇ ਨਾਲ ਕੰਮ ਹੋ ਰਿਹਾ ਹੈਗਾ ਮਜੀਠੀਆ ਦੇ ਖਿਲਾਫ।
ਬਿਲਕੁਲ ਬਿਲਕੁਲ ਬਿਲਕੁਲ, ਤੇ ਉਹ ਫਸੇ ਹੀ ਆ, ਆਪੇ ਰਿਜ਼ਲਟ ਆਇਆ ਨਾ ਸਾਰਾ ਕੁਝ।
ਇੱਕ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪਿਛਲੇ ਦਿਨੀ ਇਕੱਤਰਤਾ ਜਿਹੜੀ ਸੱਦੀ, ਪਹਿਲਾਂ ਉਹ ਇਕੱਤਰਤਾ ਪੰਜ ਸੱਤ ਦਿਨ ਲੇਟ ਹੋਣੀ ਸੀ, ਪਰ ਕਹਿੰਦੇ ਬਹੁਤ ਜ਼ਿਆਦਾ ਐਮਰਜੈਂਸੀ ਕਾਹਲੀ ਦੇ ਵਿੱਚੋਂ ਇਕੱਤਰਤਾ ਸੱਦਣੀ ਪਈ।
ਹਾਂਜੀ ਹਾਂਜੀ
ਉਹ ਇਕੱਤਰਤਾ ਹੁੰਦੀ ਹੈ ਉਸੇ ਦਿਨ ਹੀ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਹਾੜਾ ਸੀ। ਚਰਚਾਵਾਂ ਚੱਲੀਆਂ ਕਿ ਫਕਰੇ ਕੌਮ ਵਾਲਾ ਜਿਹੜਾ ਵਾਪਸ ਲਿਆ ਜਾ ਸਕਦਾ ਉਹ ਫੈਸਲਾ, ਪਰ ਉਹ ਫੈਸਲਾ ਹਜੇ ਡਿਲੋ ਡਿਲੇ ਹੋ ਗਿਆ।
ਜੀ ਜੀ ਜੀ
ਹੁਣ ਦੇਖੋ ਹੁੰਦਾ ਜਾਂ ਨਹੀਂ ਹੁੰਦਾ। ਕੁਛ ਤਾਂ ਮਾਹਰ ਇਹ ਵੀ ਕਹਿੰਦੇ ਨੇ, ਲੋਕਾਂ ਦੇ ਵਿੱਚ ਚਰਚਾ ਇਹ ਵੀ ਹੈ ਕਿ ਉਹ ਫੈਸਲਾ ਵੀ ਇੱਕ ਦਿਨ ਵਾਪਸ ਲੈਣਾ ਪਊਗਾ। ਉਹ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਇੱਕ ਦਿਨ ਇਹ ਗੱਲ ਕਹਿ ਸਕਦੇ ਹੈ ਕਿ ਫਕਰੇ ਕੌਮ ਦੁਬਾਰੇ ਦਿੱਤਾ ਜਾਂਦਾ ਪ੍ਰਕਾਸ਼ ਸਿੰਘ ਬਾਦਲ ਨੂੰ।
ਇਹਨਾਂ ਸਭ ਕੁਝ ਕਰ ਦੇਣਾ ਜੀ। ਇਹਨਾਂ ਕੋਲ ਜਥੇਦਾਰ ਵੀ ਇਹਨਾਂ ਦਾ, ਸਭ ਕੁਝ ਇਹਨਾਂ ਦਾ, ਅਕਾਲ ਤਖਤ ਸਾਹਿਬ ਵੀ ਇਹਨਾਂ ਦਾ ਜੀ,
ਤੁਹਾਨੂੰ ਲੱਗਦਾ ਕਿ ਹੋ ਜੂ ਫਕਰੇ ਕੌਮ ਵਾਪਸ?
ਸਭ ਕੁਝ ਹੋਣਾ ਜੀ, ਸਭ ਕੁਝ ਹੋਣਾ, ਇਹ ਕਰ ਰਹੇ ਤਕੜੇ ਵਗੈਰਾ।
ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਸੀਰੀਅਸ ਐਲੀਗੇਸ਼ਨ ਸੀ ਡੇਰਾ ਰਾਮ ਰਹੀਮ ਵਾਲਾ, ਜਿਹਦੇ ਕਰਕੇ ਅਕਾਲੀ ਦਲ ਦੀ ਸਿਆਸਤ ਖਤਮ ਹੋਈ ਪੰਜਾਬ ਦੇ ਵਿੱਚੋਂ ਆ ਪਿਛਲੇ ਦਸ ਪੰਦਰਾਂ ਸਾਲਾਂ 'ਚ, ਤੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਬਹੁਤ ਰੋਸ ਸੀ।
ਜੀ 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 ਜੀ
ਕਿੰਨਾ ਕੁਝ ਹੋਇਆ, ਤਿੰਨ ਸੌ ਅਠਾਈ ਸਰੂਪਾਂ ਦੀ ਅਸੀਂ ਗੱਲ ਕਰ ਰਹੇ ਹਾਂਗੇ, ਔਰ ਤੁਸੀਂ ਦੇਖੋ ਕਿ ਉਹੀ ਫੈਸਲਾ ਦੁਬਾਰਾ ਰਿਪੀਟ ਕਰ ਦਿੱਤਾ ਗਿਆ ਕਿ ਜਿਹੜਾ ਗਿਆਨੀ ਗੁਰਬਚਨ ਸਿੰਘ ਦੇ ਉੱਤੇ ਪਾਬੰਦੀ ਸੀ ਉਹਨੂੰ ਹਟਾਇਆ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਸਭ ਕੁਝ ਮੈਂ ਤੁਹਾਨੂੰ ਦੱਸਣ ਦਿਆਂ ਕਿ ਭਾਜੀ ਅਕਾਲ ਤਖਤ ਸਾਹਿਬ ਵੀ ਇਹਨਾਂ ਦਾ, ਹੁਕਮ ਹੀ ਇਹਨਾਂ ਦੇ ਚੱਲਣ ਦੇ, ਸਭ ਕੁਝ ਇਹ ਆਪ ਹੀ ਕਰ ਰਹੇ
ਭਾਜੀ ਆਖਰੀ ਪੰਜ ਸੱਤ ਮਿੰਟ ਨੇ। ਇੱਕ ਤਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਦੋ ਦਸੰਬਰ ਵਾਲਾ ਫੈਸਲਾ ਸੀ, ਤੁਸੀਂ ਦੇਖੋ ਜਿਸ ਦਿਨ ਉਹ ਫੈਸਲਾ ਹੋਇਆ ਪੂਰੀ ਦੁਨੀਆ ਦੇ ਵਿੱਚ ਦੇਖਿਆ ਗਿਆ ਕਿ ਕਿਵੇਂ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜ੍ਹੇ ਨੇ।
ਜੀ।
ਦੁਨੀਆ ਦੇ ਵਿੱਚ ਇਹ ਕੰਨ ਹੋਏ, ਹੋਰਨਾਂ ਸੂਬਿਆਂ ਦੇ ਵਿੱਚ ਵੀ, ਹੋਰ ਧਰਮ ਦੇ ਲੋਕਾਂ ਦੇ ਵਿੱਚ ਵੀ ਕੰਨ ਹੋਏ ਕਿ ਭਾਈ ਸਾਡੇ ਧਰਮ ਦੇ ਵਿੱਚ ਇਹੋ ਜਿਹਾ ਕੁਝ ਕਿਉਂ ਨਹੀਂ ਹੈਗਾ, ਐਡਾ ਵੱਡਾ ਸੰਕਲਪ ਕਿ ਇੱਕ ਜਥੇਦਾਰ ਦੇ ਮੂਹਰੇ ਹੱਥ ਜੋੜੀ ਖੜ੍ਹੇ ਨੇ ਲੀਡਰ।
ਜੀ
ਪਰ ਉਸ ਤੋਂ ਬਾਅਦ ਉਹ ਫੈਸਲਾ ਸਾਰੀ ਖੁਰਦ-ਬੁਰਦ ਹੋ ਗਿਆ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਫੇਰ ਕਹਿਣਾ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਆ ਜਿਹੜਾ, ਜੋ ਸੁਖਬੀਰ ਸਿੰਘ ਬਾਦਲ ਕਹੂਗਾ ਉਹੀ ਚੱਲਣਾ, ਇਹਦੇ 'ਚ ਕੋਈ ਦੋ ਰਾਇ ਨਹੀਂ।
ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਬੜਾ ਭਖਿਆ ਹੋਇਆ ਹੈਗਾ।
ਦੇਖ ਲਓ, ਇਹਨਾਂ ਨੂੰ ਪੁੱਛੋ ਇਹਨਾਂ ਕਿਹੜੇ ਥਾਣੇ ਕੰਪਲੇਂਟ ਕੀਤੀ ਤਿੰਨ ਸੌ ਅਠਾਈ ਲੋਕਾਂ ਨੇ? ਕਿਤੇ ਵੀ ਨਹੀਂ ਕੀਤੀ।
ਇਹ ਕਹਿੰਦੇ ਸਾਡੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਹੈ।
ਕਾਹਦੀ ਕਾਹਦੀ ਦਖਲਅੰਦਾਜ਼ੀ ਹੈ ਜੀ? ਅਸੀਂ ਵੀ ਪੰਥਕ ਪਰਿਵਾਰ ਹਾਂ, ਇਹ ਆਪਣੇ ਆਪ ਨੂੰ ਜ਼ਿਆਦਾ ਪੰਥਕ ਖਵਾਉਂਦੇ, ਅਸੀਂ ਪੰਥਕ ਪਰਿਵਾਰ ਹਾਂ, ਕੋਈ ਕੋਈ ਦਖਲਅੰਦਾਜ਼ੀ ਨਹੀਂ। ਮੈਂ ਤਾਂ ਨਾ ਮਾਨ ਸਾਹਿਬ ਨੇ ਜੋ ਕੀਤਾ ਬਹੁਤ ਵਧੀਆ ਕੀਤਾ।
ਗਿੱਲ ਸਾਹਿਬ, ਗੱਲ ਤਾਂ ਇਹ ਹੈ ਨਾ ਕਿ ਉਹ ਤਿੰਨ ਸੌ ਅਠਾਈ ਸਰੂਪ ਆਪਾਂ ਗੱਲ ਕਰਦੇ ਹਾਂ ਕਿ ਗਾਇਬ ਹੋ ਗਏ, ਲਾਪਤਾ ਹੋ ਗਏ, ਗੁੰਮਸ਼ੁਦਾ ਹੋ ਗਏ, ਉਹ ਗਏ ਕਿੱਧਰ? ਉਹਦੇ ਪਿੱਛੇ ਵੀ ਕਹਿੰਦੇ ਬਹੁਤ ਵੱਡਾ ਝੋਲ ਹੈ।
ਇਹ ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਤੋਂ ਪਤਾ ਕਰੋ। ਇਹ ਗੱਲ ਇਹਨਾਂ ਨੂੰ ਪੁੱਛਿਆ ਕਰੋ ਕਦੇ ਕਦੇ ਕਿ ਬਈ ਕਿੱਥੇ ਗਏ ਤੁਹਾਡੇ ਕੋਲ ਤਾਂ ਤਿੰਨ ਸੌ ਅਠਾਈ ਸਰੂਪ, ਲੋਕ ਬਾਰ-ਬਾਰ ਪੁੱਛਦੇ ਕਿੱਥੇ।
ਨਹੀਂ ਪੁੱਛੇ ਜ਼ਰੂਰ ਅਸੀਂ, ਕਹਿੰਦੇ ਕਿ ਉਹ ਹੂੰ
ਇਹਨਾਂ ਨੂੰ ਪੁੱਛੋ ਇਹਨਾਂ ਕਿਹੜੇ ਥਾਣੇ 'ਚ ਦਰਖਾਸਤ ਦਿੱਤੀ ਕਿਸੇ 'ਚ? ਕੋਈ ਕੰਪਲੇਂਟ ਨਹੀਂ ਕੀਤੀ ਇਹਨਾਂ ਨੋ।
ਨਹੀਂ ਦਿੱਤੀ। ਨਹੀਂ
ਇਹ ਤਾਂ ਰੱਬ ਦੇ ਧੱਕੇ ਆ, ਇਹਨਾਂ ਦਾ ਸਾਹਮਣਾ ਨਹੀਂ ਹੋਣਾ। ਤੁਸੀਂ ਵੇਖੋ ਬਣਦਾ ਕਿ ਲੋਕ ਇਹਨਾਂ ਦੇ ਬਹੁਤ ਡੈਡਲੀ ਅਗੇਂਸਟ ਚੱਲਣ ਦੇ।
ਅੱਛਾ, ਹਲਕੇ ਦੇ ਵਿੱਚ ਤੁਸੀਂ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲੈਂਦੇ ਹਾਂ, ਤੁਸੀਂ ਲਗਾਤਾਰ ਐਕਟਿਵ ਹੋਏ ਹੋਵੋਗੇ, ਪਿਛਲੇ ਬਾਰਾਂ ਪੰਦਰਾਂ ਦਿਨ ਤੋਂ ਪ੍ਰਚਾਰ ਕਰ ਰਹੇ ਹੋਵੋਗੇ। ਇਹ ਉਹ ਹਲਕਾ ਤੁਹਾਡਾ ਜਿੱਥੇ ਤੁਸੀਂ ਸ਼ੁਰੂ ਤੋਂ ਸਿਆਸਤ ਆਪਣੀ ਇੱਥੋਂ ਸ਼ੁਰੂ ਕੀਤੀ ਹੋਈ ਆ, ਇਕੱਲੇ ਇਕੱਲੇ ਘਰ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਇੱਥੇ ਕਿੰਨੇ ਮੈਂਬਰ ਰਹਿੰਦੇ ਆ, ਕਿਵੇਂ ਇੱਥੇ ਜੋੜ ਤੋੜ ਕਰਨਾ। ਤਾਂ ਲੋਕਾਂ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਇੱਕ ਇਹ ਗੱਲ ਹੁੰਦੀ ਹੈ ਕਿ ਸੱਤਾਧਾਰੀ ਧਿਰ ਹੀ ਜਿੱਦੀ ਹੁੰਦੀ ਹੈ ਲੋਕਲ ਇਲੈਕਸ਼ਨ ਦੇ ਵਿੱਚ,
ਨਹੀਂ, ਇੱਥੇ ਤੇ ਸਦਾਧਾਰੀ ਧਿਰ ਹਾਰਦੀ ਰਹੀ ਹੈ। ਕਾਂਗਰਸ ਦੀ ਸਰਕਾਰ ਸੀਗੀ ਇੱਥੇ, ਜ਼ਿਲ੍ਹਾ ਬਲੋਕ ਬਲੋਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਸਭ ਹਾਰ ਗਈਆਂ, ਪਰ ਐਤਕੀ ਜਿੱਤਾਂਗੇ। ਇੱਥੇ ਜਿਹੜਾ ਮਜੀਠੀਏ ਦਾ ਦਬਦਬਾ ਸੀ ਉਹ ਖਤਮ ਕਰਤਾ, ਔਰ ਕੋਈ ਦੋ ਰਾਏ ਵੱਡੀ
ਕੋਈ ਹਮ ਕੋਈ ਹਮਦਰਦੀ ਹੈਗੀ ਹੈ ਲੋਕਾਂ ਨੂੰ ਮਜੀਠਾ ਹਲਕੇ 'ਚ? ਤੁਸੀਂ ਜਾਣਾ ਜਾਂਦੇ ਹੋਵੋਗੇ, ਮੈਂ ਪੁੱਛਣਾ ਚਾਹੂੰਗਾ ਤੁਹਾਡੇ ਤੋਂ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੋਈ ਹਮਦਰਦੀ ਲੋਕ ਕਰਦੇ ਨੇ ਕਿ ਭਾਈ ਜੇਲ੍ਹ 'ਚ ਇੰਨਾ ਸਮਾਂ ਹੋ ਗਿਆ?
ਨਹੀਂ। ਕਾਹਦੀ ਹਮਦਰਦੀ ਹੈ ਜੀ, ਲੋਕਾਂ ਨੂੰ ਸਭ ਪਤਾ ਹੀ ਹੈ। ਬੜਾ ਕੁਛ ਲੋਕਾਂ ਨੇ ਥੋੜ੍ਹਾ ਕੀਤਾ ਇਹਨਾਂ ਇਹਨਾਂ ਵੀ ਬੜੇ ਲੋਕਾਂ ਨੂੰ ਜੇਲ੍ਹ 'ਚ ਸੁੱਟਿਆ।
ਅੱਛਾ, ਪਹਿਲੀ ਵਾਰ ਹੋਇਆ ਕਿ ਕਾਂਗਰਸ ਬਾਈਕਾਟ ਕਰ ਗਈ।
ਆਪ ਕਾਂਗਰਸ ਬਾਈਕਾਟ ਕਰ ਗਈ, ਰਲ ਗਏ ਨੇ, ਇਹ ਤਾਂ ਰਲੇ ਨੇ ਮੇਰੇ ਹਲਕੇ 'ਚ, ਪਰ ਫਿਰ ਵੀ ਅਸੀਂ ਰੱਬ ਤੋਂ ਡਰ ਕੇ ਕਹਿੰਦੇ ਅਸੀਂ ਜਿੱਤਾਂਗੇ, ਵੱਡੀ ਜਿੱਤ ਜਿੱਤਾਂਗੇ।
ਅੱਛਾ, ਤੁਹਾਡੇ ਖਿਲਾਫ ਹੀ ਇਹ ਸੈਟਿੰਗ ਕਰ ਲਈ ਕਾਂਗਰਸ ਤੇ ਅਕਾਲੀ ਦਲ ਨੇ ਕਿ ਤਲਬੀਰ ਗਿੱਲ ਨੂੰ ਹਰਾਉਣਾ।
ਬਿਲਕੁਲ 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 ਲੱਗੇ ਵੀ ਆ, ਔਰ ਪਿੰਡਾਂ 'ਚ ਤਕੜੇ ਹੋ ਕੇ ਲੱਗੇ, ਘਰੋਂ ਘਰੀ ਜਾ ਰਹੇ ਨੇ।
ਡਰ ਤਾਂ ਨਹੀਂ ਲੱਗ ਰਿਹਾ ਫਿਰ?
ਕਾਹਦਾ ਡਰ ਆ, ਰੱਬ ਤੇ ਡੋਰੀ ਆ, ਆਪਦੀ ਮਿਹਨਤ ਕਰ ਰਹੇ ਆ, ਤਕੜੇ ਹੋ ਕੇ ਕਰਾਂਗੇ।
ਅੱਛਾ, ਇੱਕ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਪੋਜੀਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ? ਜਦੋਂ ਸਿਆਸਤ ਦੇ ਵਿੱਚ ਆਉਂਦੇ ਨੇ ਇੱਕ ਵਾਰ ਬੜਾ ਗ੍ਰਾਫ ਉੱਪਰ ਚੜ੍ਹਦਾ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਜਿਹੜੇ ਨੇ ਡੀਰੇਲ ਜੇ ਹੋ ਰਹੇ ਨੇ। ਡੀਰੇਲ ਮੈਂ ਸ਼ਬਦ ਚਲੋ ਨਹੀਂ ਵਰਤਾਂਗਾ, ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਗ੍ਰਾਫ ਉਹਨਾਂ ਦਾ ਘਟਿਆ ਹੈਗਾ। ਤਰਨ ਤਾਰਨ ਜ਼ਿਮਨੀ ਚੋਣ ਸੀ, ਉੱਥੇ ਤੁਸੀਂ ਦੇਖੋ ਮਨਪ੍ਰੀਤ ਸਿੰਘ ਇਆਲੀ ਹੋਣਾ ਦਾ ਅਲੱਗ ਸਾਈਡ ਹੁੰਦਾ ਕੰਮ, ਔਰ ਗਿਆਨੀ ਹਰਪ੍ਰੀਤ ਸਿੰਘ ਅਲੱਗ ਹੁੰਦੇ ਨੇ, ਗੁਰਪ੍ਰੀਤ ਸਿੰਘ ਵਡਾਲਾ ਜਿਹੜੇ ਹੈਗੇ ਨੇ ਉਹ ਅਲੱਗ ਹੁੰਦੇ ਨੇ।
ਗੱਲ ਇਹ ਆ ਕਿ ਮਿਹਨਤ ਦੀ ਗੱਲ ਹੈ, ਉਹਨਾਂ ਨੂੰ ਮਿਹਨਤ ਕਰਨੀ ਪਊਗੀ, ਮਿਹਨਤ ਨਹੀਂ ਕਰ ਰਹੇ। ਬਾਕੀ ਉਹਨਾਂ ਦੀ ਆਪਦੀ, ਉਹਨਾਂ ਦੀ ਪਾਰਟੀ ਉਹਨਾਂ ਦਾ ਕਿੰਨਾ ਕੁ ਸਾਥ ਦਿੰਦੀ ਹੈ ਤਾਂ ਉਹਨਾਂ ਨੂੰ ਪਤਾ ਹੋਊਗਾ। ਅਸੀਂ ਤਾਂ ਆਪਦੀ ਗੱਲ ਹੀ ਕਰ ਸਕਦੇ ਹਾਂ ਕਿ ਅਸੀਂ ਕੀ ਕਰ ਰਹੇ
ਚੰਦੂ ਮਾਜਰਾ ਸਾਹਿਬ ਦਾ ਇੱਕ ਬਿਆਨ ਆਇਆ ਕੱਲ੍ਹ ਹੀ, ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਉਹ ਕਹਿੰਦੇ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਸੀ ਨਾ, ਕਹਿੰਦੇ ਉਹ ਲਾਗੂ ਹੋਣਾ ਚਾਹੀਦਾ ਹੈਗਾ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਕਹਿੰਦੇ ਦੋ ਦਸੰਬਰ ਵਾਲੇ ਫੈਸਲੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਪਰ ਉਹ ਆਪਦੇ ਵਿੱਚ ਹੀ ਕੰਟਰਾਡਿਕਟਰੀ ਨੇ ਕਿ ਜਿਹੜੇ ਦੋ ਦਸੰਬਰ ਦੇ ਫੈਸਲੇ ਦੋ ਤਾਂ ਬਦਲ ਹੀ ਗਏ ਵਿੱਚੋਂ।
ਹਾਂ। ਗੱਲ ਇਹ ਆ ਕਿ ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ, ਨਾ ਸੁਖਬੀਰ ਸਿੰਘ ਬਾਦਲ ਨੇ ਕਿਸੇ ਦੀ ਮੰਨਣੀ ਤੇ ਨਾ ਕੋਈ ਗੱਲ ਕਰਨ ਦਾ ਫਾਇਦਾ, ਸਿੱਧੀ ਤੇ ਸਪਸ਼ਟ ਜੀ ਗੱਲ ਹੈ। ਤੇ ਬਾਕੀ ਜਿਹੜੀ ਵੇਖੋ, ਮੈਂ ਤਾਂ ਹੈਰਾਨ ਆ ਜਿਹੜਾ ਇਹਨਾਂ ਨੂੰ ਸਜ਼ਾ ਲੱਗੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ, ਇਹਨਾਂ ਪੁੱਛੋ ਇਹਨਾਂ ਨੇ ਸਜ਼ਾ ਪੂਰੀ ਕੀਤੀ? ਵਿੱਚੋਂ ਹੀ ਛੱਡ ਛੁੱਟ ਕੇ ਭੱਜ ਗਏ, ਉਲਟਾ ਜਥੇਦਾਰ ਬਦਲਣੇ ਸ਼ੁਰੂ ਕਰਤੇ, ਆਪਦਾ ਜਥੇਦਾਰ ਲਾ ਕੇ ਆਪਣਿਆਂ ਨੂੰ ਮਾਫੀਆਂ, ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ, ਵਿਰਸਾ ਸਿੰਘ ਵਲਟੋਹਾ ਜੀ ਨੂੰ, ਆਪਣੇ ਆਪ ਨੂੰ ਸਾਰਿਆਂ ਨੂੰ ਮਾਫੀਆਂ ਦਵਾਲੀਆਂ, ਕਲੀਨ ਚਿੱਟ ਲੈ ਲਈ। ਪਰ ਜਨਤਾ ਦੇ ਦੀ ਲੋਕਾਂ ਨੂੰ ਤੇ ਪਤਾ ਹੀ ਹੈ ਨਾ, ਥੱਲੇ ਫੈਸਲਾ ਤਾਂ ਲੋਕਾਂ ਨੇ ਕਰਨਾ, ਇਕੱਲੇ ਜਥੇਦਾਰ ਸਾਹਿਬ ਤੇ ਨਹੀਂ ਕਰ ਦੇਣਾ।
ਅੱਛਾ, ਇੱਕ ਬੜਾ ਅਹਿਮ ਸਵਾਲ ਆ ਤੁਹਾਡੇ ਤੋਂ, ਮੈਂ ਤਾਂ ਪੁੱਛਦਾ ਕਿਉਂਕਿ ਤੁਸੀਂ ਮਾਝੇ ਦੇ ਉਹ ਲੀਡਰ ਹੋ ਜਿਨ੍ਹਾਂ ਦਾ ਪੂਰਾ ਲੋਕਾਂ ਦੇ ਵਿੱਚ ਨਾਮ ਹੈ, ਉਹ ਲੋਕ ਜਾਣਦੇ ਨੇ ਕਿ ਤਲਬੀਰ ਗਿੱਲ ਸ਼ੁਰੂ ਤੋਂ ਲੱਗੇ ਹੋਏ ਨੇ ਮਾਝੇ ਹਲਕੇ ਦੇ ਵਿੱਚ।
ਜਿਹੜਾ ਤਰਨ ਤਾਰਨ ਜ਼ਿਮਨੀ ਚੋਣ ਦਾ ਰਿਜ਼ਲਟ ਆਇਆ, ਸੁਖਬੀਰ ਸਿੰਘ ਬਾਦਲ ਕਹਿੰਦੇ ਉਹ ਅਕਾਲੀ ਦਲ ਦੀ ਜਿੱਤ ਹੈ ਕਿ ਅਸੀਂ ਦੋ ਨੰਬਰ ਤੇ ਆ ਗਏ ਹਾਂ। ਪਰ ਦੂਜੇ ਪਾਸੇ ਕੁਝ ਗੱਲਾਂ ਇਹ ਵੀ ਚੱਲ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੋ ਨੰਬਰ ਤੇ ਨਹੀਂ ਆਏ, ਉਹ ਕੰਚਨਪ੍ਰੀਤ ਦੋ ਨੰਬਰ ਤੇ ਆਏ ਨੇ ਜਾਂ ਉਹਨਾਂ ਦਾ ਪਰਿਵਾਰ ਦੋ ਨੰਬਰ ਤੇ ਆਇਆ।
ਬਿਲਕੁਲ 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 ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜਾ ਉਹਦੇ ਪਰਿਵਾਰ ਨੇ ਲੋਕਾਂ ਨੂੰ ਥ੍ਰੈਟ ਕਰਦੇ ਰਹੇ ਨਾ, ਉਹਦਾ ਕਰਕੇ ਲੋਕ ਕਿਤੇ ਨਾ ਕਿਤੇ ਸਹਿਮ ਗਏ, ਲੋਕ ਡਰ ਗਏ, ਵੋਟ ਪੈ ਗਈ ਉਹਨਾਂ ਨੂੰ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਦੇਖੋ ਅਸੀਂ ਆਪਦਾ ਕੈਂਡੀਡੇਟ ਲਿਆਂਦਾ ਸੀ, ਕਹਿੰਦੇ ਆ ਗਏ ਦੂਜੇ ਨੰਬਰ ਤੇ।
ਨਹੀਂ, ਪਰ ਗਲਤ ਗੱਲ ਹੈ ਨਾ ਇਹ ਇਹ ਗੈਂਗਸਟਰਵਾਦ ਨੂੰ ਪਨਾਹ ਦੇਣਾ ਮੈਂ ਸਮਝਦਾ ਬਿਲਕੁਲ ਮਾੜੀ ਗੱਲ ਹੈ, ਇਹ ਗਲਤ ਗੱਲ ਹੈ।
ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈਗਾ। ਸੁਖਬੀਰ ਸਿੰਘ ਬਾਦਲ ਉਹ ਨੇ ਜਿਹੜੇ ਸਟੇਜ ਤੋਂ ਕਹਿੰਦੇ ਰਹੇ ਨੇ ਕਿ ਏਜੰਸੀਆਂ, ਕੇਂਦਰ ਸਰਕਾਰ ਲਗਾਤਾਰ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਨੂੰ ਖਤਮ ਕਰਨ ਤੇ ਲੱਗਿਆ ਪੰਜਾਬ ਚੋਂ।
ਉਹ ਇਹ ਜੋ ਮਰਜ਼ੀ ਕਹੀ ਜਾਂਦਾ, ਇਹਨਾਂ ਦਾ ਪਤਾ ਕੋਈ ਨਹੀਂ, ਅੰਦਰ ਖਾਤੇ ਬੀਜੇਪੀ ਦੇ ਨਾਲ ਗੰਢ ਤੋਪਦੇ ਪੂਰੀ ਤਨੋਂ ਮਨੋਂ ਲੱਗੇ ਹੋਏ ਆ ਤੇ ਦੂਜੇ ਬੰਨੇ ਉਹਨਾਂ ਦੇ ਖਿਲਾਫ ਵੀ ਬੋਲੀ ਜਾਂਦੇ, ਸਮਝ ਹੀ ਨਹੀਂ ਆਉਂਦੀ ਇਹ ਕੀ ਕਰਦੇ। ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਐਡਾ ਸੀਰੀਅਸ ਨਾ ਲਓ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕੋਈ ਗੱਲ ਨਹੀਂ।
ਕੈਪਟਨ ਅਮਰ ਹੂੰ
ਅਕਾਲੀ ਦਲ ਇਹਨਾਂ ਦਾ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਅਕਾਲੀ ਦਲ ਤਾਂ ਹੈ ਹੀ ਨਹੀਂ, ਪੁਰਾਣੀ ਖਤਮ ਹੈ ਇਹਨਾਂ ਦੀ।
ਜੇ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੁੰਦਾ ਫਿਰ, ਜੇ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੁੰਦਾ।
ਹਾਂਜੀ, ਕੁਛ ਨਹੀਂ ਹੋਣਾ ਜੀ। ਵੀਹ ਸੌ ਸਤਾਈ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਦੁਬਾਰਾ ਸਰਕਾਰ ਰਿਪੀਟ ਹੋਏਗੀ।
ਅੱਛਾ, ਕਾਂਗਰਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਾਰਾ ਕੁਝ ਉਲਝਿਆ ਪਿਆ ਹੈਗਾ ਉਹਨਾਂ ਦਾ ਤਾਂ। ਰਾਜਾ ਵੜਿੰਗ ਨੇ ਆਊਟ ਕਰਤਾ ਨਵਜੋਤ ਕੌਰ ਸਿੱਧੂ ਨੂੰ, ਪਰ ਦੂਜੇ ਪਾਸੇ ਤੁਸੀਂ ਦੇਖੋ ਨਵਜੋਤ ਕੌਰ ਸਿੱਧੂ ਹੁਣ ਰਾਮਲੀਲਾ ਮੈਦਾਨ 'ਚ ਰੈਲੀ ਹੋਣ ਜਾ ਰਹੀ ਹੈ ਕੱਲ੍ਹ ਨੂੰ ਵੱਡੀ, ਤੇ ਉਹਦੇ ਵਿੱਚ ਜਿਹੜੇ ਨੈਸ਼ਨਲ ਲੀਡਰ ਨੇ ਇਹਨਾਂ ਦੇ, ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਬੁਲਾਇਆ ਉੱਥੇ।
ਉਹ ਕਹੇ ਅੱਛਾ, ਉਹ ਤੇ ਫਿਰ ਕਲੇ ਕਲੰਦਰ ਵਸੇ ਦੇ ਘੜਿਓਂ ਪਾਣੀ ਨੱਸੇ, ਇਹਨਾਂ ਦਾ ਕੰਮ ਨਿਬੜਿਆ ਹੀ, ਇਹਨਾਂ ਤੇ ਨਹੀਂ ਵਸਦਾ ਰਹੂ।
ਹੂੰ
ਮਤਲਬ ਸਾਡੇ ਤੇ ਕਾਂਗਰਸ ਦੇ ਇੱਥੇ ਪੰਜ ਛੇ ਤੇ ਚੀਫ ਮਿਨਿਸਟਰ ਹੀ ਆ, ਸਵੇਰੇ ਕੋਈ ਆ, ਦੁਪਹਿਰੇ ਕੋਈ ਆ, ਸ਼ਾਮੀ ਕੋਈ ਆ। ਸੋ ਕਾਂਗਰਸ ਦੀ ਹੁਣ ਨਹੀਂ, ਵੇਖੋ ਜੋ ਸਰਦਾਰ ਭਗਵੰਤ ਸਿੰਘ ਮਾਨ ਕਰ ਰਹੇ ਆ ਨਾ, ਉਹਦਾ ਕੋਈ ਤੋੜ ਨਹੀਂ ਹੈਗਾ ਨਾ ਦੋਵਾਂ ਪਾਰਟੀਆਂ, ਤਿੰਨਾਂ ਪਾਰਟੀਆਂ। ਰਿਪੀਟ ਮਾਰੇਗੀ ਆਮ ਆਦਮੀ ਪਾਰਟੀ ਦੁਬਾਰਾ।
ਕੀ ਰਾਜੇ ਵੜਿੰਗ ਦੀ ਚੱਲ ਨਹੀਂ ਰਹੀ ਪੰਜਾਬ ਕਾਂਗਰਸ 'ਚ?
ਚਲੋ ਇਹ ਉਹਨਾਂ ਦੀ ਪਾਰਟੀ ਨੂੰ ਪਤਾ ਹੋਊਗਾ, ਬਾਕੀ ਲੋਕ ਜੋ ਲੋਕਾਂ 'ਚ ਮੈਸੇਜ ਹੈ ਜ਼ੀਰੋ ਆ, ਗਰਾਊਂਡ ਲੈਵਲ ਤੇ ਮੈਸੇਜ ਜ਼ੀਰੋ ਆ। ਸਾਡੇ ਵਾਲੇ ਮੈਨੂੰ ਤਾਂ ਸਮਝ ਨਹੀਂ ਆਏ ਕਿ ਸਾਡੇ ਹਲਕੇ 'ਚ ਕਾਂਗਰਸ ਨੇ ਬਾਈਕਾਟ ਕਿਉਂ ਕਰਤਾ, ਮੈਨੂੰ ਤਾਂ ਸਮਝ ਹੀ ਨਹੀਂ ਮਜੀਠੇ ਹਲਕੇ ਕਿਉਂ ਬਾਈਕਾਟ।
ਹਾਂ, ਤੁਸੀਂ ਪੁੱਛਿਆ ਨਹੀਂ ਗੱਲ? ਤੁਹਾਡੇ ਲੀਡਰਾਂ ਨਾਲ ਗੱਲਬਾਤ ਤਾਂ ਹੁੰਦੀ ਹੋਊ, ਇਨਡਾਇਰੈਕਟਲੀ ਕੋਈ ਮੈਸੇਜ ਲਵਾਉਂਦਾ ਨਹੀਂ?
ਨਹੀਂ, ਮੈਂ ਮੇਰੀ ਇਹਨਾਂ ਨਾਲ ਹੈ ਨਹੀਂ ਕੋਈ ਗੱਲ, ਮੈਂ ਇਹਨਾਂ ਨੂੰ ਪੁੱਛਣਾ ਨਹੀਂ।
ਕੋਈ ਇਨਡਾਇਰੈਕਟਲੀ ਮੈਸੇਜ ਲਵਾਉਂਦਾ, ਕਿਉਂਕਿ ਹਲਕੇ ਦੇ ਬਾਰੇ ਤਾਂ ਪਤਾ ਲੱਗਦਾ।
ਨਹੀਂ, ਮੈਂ ਤੇ ਪ੍ਰੈਸ ਦੇ ਥਰੂ ਹੀ ਪੁੱਛ ਸਕਦਾ, ਉਹ ਤਾਂ ਮੈਂ ਪੁੱਛਦਾ, ਮੈਨੂੰ ਦੱਸ ਤੇ ਦਿਓ ਕਿਉਂ ਕੀਤਾ ਬਾਈਕਾਟ, ਜਵਾਬ ਹੀ ਕੋਈ ਨਹੀਂ ਆਉਂਦਾ ਅੱਗੋਂ, ਕੀ ਦੱਸੀਏ।
ਹੂੰ ਤੁਹਾਨੂੰ ਲੱਗਦਾ ਕਿ ਰਲ ਕੇ ਖੇਡ ਰਹੇ ਨੇ?
ਹਾਂ, ਰਲ ਕੇ ਖੇਡ ਪੂਰੇ,
ਫਿਰ ਰਾਜਾ ਵੜਿੰਗ ਤਾਂ ਕਹਿੰਦੇ ਨੇ ਕਿ ਅਸੀਂ ਤਾਂ ਹਰੇਕ ਪਾਰਟੀ ਦੇ ਵਿੱਚ ਜਿਹੜਾ ਆਪਦੇ ਅਲੱਗ ਬੰਦੇ ਰੱਖਦੇ ਹਾਂ, ਅਸੀਂ ਤਾਂ ਜਿੱਤਾਂਗੇ, ਅਸੀਂ ਤਾਂ ਪਹਿਲਾਂ ਲੋਕ ਸਭਾ ਦੇ ਵਿੱਚ ਦੇਖੋ ਕਿੰਨੀਆਂ ਸੀਟਾਂ ਜਿੱਤੀਆਂ ਨੇ, ਤੇ ਦੂਜੇ ਪਾਸੇ ਫਿਰ ਤੁਸੀਂ ਕਹਿ ਰਹੇ ਹੋ ਕਿ ਇੱਥੇ ਸੈਟਿੰਗ ਕਰਕੇ, ਫਿਰ ਤਾਂ ਸਭ ਤੋਂ ਵੱਡੀ ਅਨੁਸ਼ਾਸਨਹੀਣਤਾ ਹੀ ਇਹ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਦੱਸੋ ਨਾ ਮਜੀਠੇ ਹਲਕੇ 'ਚ ਕਿਹੜੀ ਗੱਲ ਤੋਂ ਬਾਈਕਾਟ ਕੀਤਾ ਜੀ, ਸਮਝ ਹੀ ਨਹੀਂ ਆ ਰਹੀ, ਸਭ ਰਲੇ ਮਿਲੇ ਆ। ਸੋ ਇਸ ਕਰਕੇ ਨਾ ਹੁਣ ਕੋਈ ਕਾਂਗਰਸ ਦੇ ਬਾਹਲਾ ਕੁਛ ਹੱਥ ਆ, ਨਾ ਅਕਾਲੀ ਦਲ ਦੇ, ਤਾਂ ਬੀਜੇਪੀ ਉਂਝ ਖਤਮ ਹੈ। ਔਰ ਲੋਕਾਂ ਨੂੰ ਜਿਹੜੀ ਦੁਬਾਰਾ ਜਿਹੜੀ ਆ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਜਿਹੜੀ ਰਿਪੀਟ ਹੋਊਗੀ, ਸਰਦਾਰ ਭਗਵੰਤ ਸਿੰਘ ਮਾਨ ਸਿੰਘ।
ਇੱਕ ਲਾਸਟ ਸਵਾਲ ਹੈ ਤਲਬੀਰ ਗਿੱਲ ਸਾਹਿਬ, ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਬੜੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਬੈਕ ਟੂ ਬੈਕ ਉਹ ਇੰਟਰਵਿਊਆਂ ਦੇ ਰਹੇ ਨੇ। ਜਿਹੜੀ ਆ ਪਿਛਲੇ ਦਿਨੀ ਇੰਟਰਵਿਊ ਹੋਈ ਆ, ਉਹਦੇ ਵਿੱਚ ਕਹਿੰਦੇ ਕਿ ਬੀਜੇਪੀ ਪਟਿਆਲਾ ਦੀ ਇਕਾਈ ਵੀ ਨਹੀਂ ਕਹਿੰਦੇ ਮੈਨੂੰ ਪੁੱਛ ਰਹੀ, ਕਹਿੰਦੇ ਇਸ ਤੋਂ ਵਧੀਆ ਤਾਂ ਫਿਰ ਕਾਂਗਰਸ ਦੀ ਹਾਈ ਕਮਾਂਡ ਸੀ ਮਿਲ ਤਾਂ ਲੈਂਦੇ ਸੀ, ਕਹਿੰਦੇ ਇੱਥੇ ਤਾਂ ਕੋਈ ਫੋਨ ਨਹੀਂ ਚੱਕਦਾ।
ਉਹ ਤਰਲਿਆਂ ਤੇ ਹੋਇਆ ਵਿਚਾਰਾ। ਉਹ ਤੇ ਉਦੋਂ ਜਦੋਂ ਉਹਨਾਂ ਨੇ ਲਾਇਆ ਤੇ ਉਹਨੇ ਬਗੈਰ ਪੁੱਛੇ ਹੀ ਤੇ ਬਗੈ- ਉਸੇ ਵੇਲੇ ਭੱਜ ਕੇ ਬੀਜੇਪੀ ਚਲ ਗਏ। ਨਾਲੇ ਹੁਣ ਉਹਨਾਂ ਦਾ ਸਮਾਂ ਪੁੱਗ ਗਿਆ, ਉਦੋਂ ਹੁਣ ਪੁੱਛਣਾ ਵੀ ਕੀ ਹੈ ਕੋਈ। ਮਤਲਬ ਜਿਹੜੇ ਬੰਦੇ ਪੰਜ ਪੰਜ ਸਾਲ ਚੀਫ ਮਿਨਿਸਟਰ ਬਣ ਕੇ ਘਰਾਂ ਚੋਂ ਨਹੀਂ ਨਿਕਲੇ, ਉਹ ਆਂਹਦੇ ਹੁਣ ਸਾਡੀ ਪੁੱਛ ਪ੍ਰਤੀਤ ਹੋਵੇ। ਜਦੋਂ ਲੋਕਾਂ 'ਚ ਨਹੀਂ ਗਏ, ਤੁਹਾਡੀ ਪੁੱਛ ਪ੍ਰਤੀਤ ਕੀ ਹੋਣੀ? ਸੋ ਵੇਖੋ, ਜਦੋਂ ਲੋਕਾਂ 'ਚ ਨਹੀਂ ਇਹ ਗਏ ਤੇ ਇਹਨਾਂ ਦੀ ਪੁੱਛ ਪ੍ਰਤੀਤ ਕੀ ਹੋਣੀ? ਇਹ ਤਾਂ ਹੁਣ ਆਰਾਮ ਨਾਲ ਘਰ ਬਹਿ ਜਾਣਾ ਚਾਹੀਦਾ ਇਹਨਾਂ ਨੂੰ।
ਕਿ ਸਤਾਈ ਦੇ ਲਈ ਇਹ ਤੁਹਾਡਾ ਵਾਰਮ ਅਪ ਮੈਚ ਸਮਝੀਏ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ?
ਦੇਖੋ, ਬਿਲਕੁਲ ਬਿਲਕੁਲ, ਸਾਡੇ ਬੜੇ ਸਾਫ਼ ਸੁਥਰੇ ਉਮੀਦਵਾਰ ਆ ਔਰ ਤਗੜੇ ਹੋ ਕੇ ਇਲੈਕਸ਼ਨ ਲੜ ਰਹੇ। ਆਪਾਂ ਹੁਣ ਸਤਾਰਾਂ ਤੋਂ ਬਾਅਦ ਇੱਕ ਵਾਰ ਮਿਲ ਕੇ ਵਧੀਆ ਤਰੀਕੇ ਨਾਲ ਇੰਟਰਵਿਊ ਕਰਾਂਗੇ, ਕਿਉਂਕਿ ਅਜੇ ਥੋੜ੍ਹਾ ਜਿਹਾ ਧਿਆਨ ਉਧਰਲੇ ਪਾਸੇ ਜ਼ਿਆਦਾ, ਅੱਜ ਵੀ ਲੋਕਾਂ ਨੂੰ ਟਾਈਮ ਦਿੱਤੇ, ਘਰੋਂ ਘਰੀ ਜਾ ਕੇ ਮਿਲਣਾ ਲੋਕਾਂ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਹੂੰ ਜ਼ਰੂਰ, ਹੂੰ ਜ਼ਰੂਰ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ। Thank you, thank you ਜੀ।
Thank you ਵੀਰ ਜੀ, thank you.